ਥੋੜੀ ਜਿਹੀ ਕਾਮਨ ਸੈਂਸ ਨਾ ਯੂਜ਼ ਕਰ ਲਿਆ ਕਰੋ। ਮੈਂ ਬੱਸ ਸਟੈਂਡ ਤੱਕ ਤਾਂ ਆ ਗਈ ਬੱਸ ਤੇ, ਇਸ ਤੋਂ ਬਾਅਦ ਨਹੀਂ ਮੈਂ ਤੁਰ ਕੇ ਜਾਣਾ ਹੈਗਾ। ਪੂਰੀ ਇਨਸਲਟ ਹੋ ਗਈ ਮੇਰੀ ਪਿੰਡ ਦੇ ਵਿੱਚ। ਐਟਲੀਸਟ ਬੰਦਾ ਕੈਬ ਤਾਂ ਕਰਵਾਈ ਸਕਦਾ ਨਾ।
ਇੱਥੇ ਕਿਹੜੀਆਂ ਕੈਪਾਂ ਕੂਪਾਂ ਨੇ, ਇੱਥੇ ਬਲਦੜਾ ਦਾ ਉਹ ਉਹਤੇ ਚੜਿਆ ਹੀ
ਹੈ ਕੈਪ ਨਹੀਂ ਹੁੰਦੀ, ਕੈਬ ਹੁੰਦੀ ਆ।
ਕੁਛ ਵੀ ਆ, ਇਹਨੂੰ ਫੜ, ਆ ਜਾ ਮਗਰਾ, ਆ ਗਿਆ ਨੇੜੇ ਘਰ।
ਵੈਸੇ ਵੀ ਤੁਹਾਨੂੰ ਫੜਨਾ ਵੀ ਨਹੀਂ ਆਉਂਦਾ।
ਆ ਜਾ ਤੁਰੀ ਆ।
ਪੂਰੀ ਬੇਇੱਜ਼ਤੀ ਕਰਵਾ ਕੇ ਰੱਖੀ ਆ ਮੇਰੀ। ਬਿਲਕੁਲ ਹੀ ਕਾਮਨ ਸੈਂਸ ਨਹੀਂ ਯੂਜ਼ ਕਰਦੇ। ਮੈਨੂੰ ਕੱਲੀ ਨੂੰ ਛੱਡ ਕੇ ਤੁਰ ਪਏ। ਜੇ ਮੈਂ ਗਲੀ ਭੁੱਲ ਗਈ ਫੇਰ? ਮੈਂ ਦੋ ਤਿੰਨ ਵਾਰ ਤਾਂ ਆਈ ਆ ਸਾਰੀ ਇੱਥੇ। ਤੇ ਆ ਪਿੰਡ ਵਾਲੇ ਨੌਨਸੈਂਸ। ਓ hello, have any problem? ਆਪਣੇ ਆਪਣੇ ਘਰੇ ਜਾਓ।
ਕਰੇ ਸਾਰਾ ਕੰਮ?
ਹੋਰ ਮੈਂ ਤਾਂ ਨਾ ਥੱਕ ਗਈ ਕੰਮ ਕਰਕੇ। ਅੱਜ ਤਾਂ ਨਾ ਕਾਂ ਜਿਹਾ ਬੋਲੀ ਜਾਂਦਾ, ਮੈਨੂੰ ਤਾਂ ਐ ਲੱਗਦਾ ਕੋਈ ਆਊਗਾ ਆਪਣੇ ਤਾਂ।
ਲੈ ਉਹ ਆ ਗਿਆ ਜਿਹਨੂੰ ਉਡੀਕਦੀ ਸੀ।
ਲੈ ਦੱਸ।
ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ। ਵੇ ਬਸ ਬਸ ਰਹਿਣ ਦੇ,
ਸਤਿ ਸ਼੍ਰੀ ਅਕਾਲ ਬੇ।
ਹਾਂ, ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ?
ਹਾਂ ਹੋਰ ਵਧੀਆ, ਤੂੰ ਦੱਸ
ਠੀਕ ਹੈ ਹੋਰ? ਵਧੀਆ ਵਧੀਆ।
ਤੂੰ ਇਕੱਲੇ ਹੀ ਆ ਗਿਆ।
ਵੇ ਇਕੱਲੇ ਹੀ ਆ?
ਕੱਲਾ ਕਾਹਨੂੰ ਆਉਂਦਾ, ਉਹ ਵੀ ਆਉਂਦੀ ਆ ਮਗਰ।
ਹਾਂ ਵੇ ਉਹ ਤਾਂ ਸੂਟ ਸਾਟ ਪਵਾ ਕੇ ਲਿਆਇਆ।
ਉਹ ਪਵਾਇਆ ਬੇਬੇ ਨਾਲੇ ਐਵੇਂ ਨਾ ਬਾਹਲਾ ਲੜੀ ਜਾਈ ਚੰਗਾ, ਉਹਨਾਂ ਨਾਲ ਪਿਆਰ ਨਾਲ ਰੱਖ ਰਹਿ ਪਏ, ਦੋ ਚਾਰ ਦਿਨ ਲਾ ਕੇ ਜਾਵਾਂਗੇ ਚੰਗਾ, ਕਦੇ ਪਹਿਲਾਂ ਵਾਂਗੂ ਲੜੀ ਜਾਉ।
ਲੈ ਦੱਸ, ਮੈਨੂੰ ਲੱਗਦਾ ਬੇਬੇ ਉਹ ਤਾਂ ਆਪ ਐਤਕੀ ਤਾਂ ਆਪ ਉਹ ਚੁਗਲੀਆਂ ਜੀਆਂ ਪਾ ਕੇ ਆਈ ਹੋਊਗੀ।
ਹੋਰ ਕਿਹੜੇ ਸੂਟ ਪਾਉਂਦੀ ਆ ਉਹ? ਉਹ ਨਹੀਂ ਪਾਉਂਦੀ ਭੈਣੇ ਸੂਟ ਸਾਟ।
ਨੀ ਭੈਣੇ ਮੈਨੂੰ ਤਾਂ ਪਾਈ ਉਹਦੇ ਹੁੰਦੀ ਨਹੀਂ, ਸੰਗ ਮੈਨੂੰ ਆਉਂਦੀ ਐ।
ਹੋਰ ਆਉਂਦੀ ਤਾਂ ਹੈਗੀ ਆ ਭੈਣੇ ਆਪਣੇ ਆਪ। ਆਂਢ ਗੁਆਂਢ ਕੀ ਕਹੂਗਾ?
ਨੀ ਪੁੱਛਣਾ, ਜਦੋਂ ਮੈਂ ਤੜਕੇ ਗੋਹਾ ਡੇਗਣ ਜਾਂਦੀ ਹੁੰਨੀ ਆ ਨਾ, ਨੀ ਜਦੋਂ ਉਹ ਆਈ ਹੁੰਦੀ ਆ ਨਾ ਹਨਾ, ਤੇ ਤਾਈ ਦੇਖ ਲੈ ਇਹੋ ਜਿਹੇ ਪੁੱਠੇ ਪੁੱਠੇ ਸਵਾਲ ਕਰਦੀ ਐ ਮੈਨੂੰ, ਆਖੂਗੀ ਨੀ ਤੁਹਾਡੀ ਉਹ ਆਏ ਆ ਤੇ ਆਏ ਆ।
ਉਹ ਅੱਧੀਆਂ ਬਾਹਾਂ ਵਾਲੀ ਤਾਂ ਉਹ ਨੀਕਰ ਜੀ ਬਾਹ ਲਿਆਉਂਦੀ ਆ, ਗਾਹਾਂ ਟੰਗਾਂ ਜੀਆਂ ਨੰਗੀਆਂ ਕਰ। ਇਹ ਆਪਣੇ ਤਾਂ ਪਿੰਡਾਂ 'ਚ ਭੈੜੀਆਂ ਹੀ ਲੱਗਦੀਆਂ ਨੇ ਟੰਗਾਂ ਜੀਆਂ ਨੰਗੀਆਂ ਕਰੀਆਂ।
ਤੇ ਹੋਰ ਨੀ ਬੇਬੇ ਨੂੰ ਤਾਂ ਜਮੀ ਨੀ ਸ਼ਰਮ ਆਉਂਦੀ, ਪਤਾ ਨੀ ਕਿਹੇ ਜੀ ਐ।
ਹੋਰ ਕਿੱਥੇ ਲੈ ਟੇਕੇ ਲਵ marriage ਹੁੰਦੀ।
ਚੱਲ ਚੰਗਾ ਮੈਂ ਉਹਨੂੰ।
ਆਉਂਦੀ ਉਹ ਆਉਂਦੀ ਹੈ ਭੈਣੇ, ਉਹ ਆਉਂਦੀ ਉਹ ਤਾਂ।
ਹਾਏ ਉਹ ਨੀ ਬੇਬੇ ਕਿੰਨਾ ਜਲੂਸ ਕੱਢੀ ਆਉਂਦੀ ਐ।
ਹਾਂ
ਇਡੀਅਟਸ, ਵੇਖ ਤਾਂ ਸਹੀ ਕਿਵੇਂ ਦੇਖਦੀ ਆ, ਜਿਵੇਂ ਕੁਝ ਵੇਖਿਆ ਹੀ ਨਹੀਂ ਹੁੰਦਾ।
ਇਹ ਕਿਵੇਂ ਆਉਂਦੀ ਹੈ?
ਹਾਏ।
ਨੀ ਕੀ ਕੁੜੇ ਤੂੰ ਹੁਣ ਸਾਰੀ ਹੈ ਹੈ ਲੱਗੀ।
ਕੁਛ ਦੁਖਦਾ ਤੇਰਾ?
ਨਹੀਂ ਬੇਬੇ ਜੀ।
ਫਿਰ ਸਤਿ ਸ੍ਰੀ ਅਕਾਲ ਬੁਲਾ, ਪੈਰੀ ਹੱਥ ਲਾ।
ਸਤਿ ਸ਼੍ਰੀ ਅਕਾਲ।
ਢੇਕੀ ਹੋਏ ਹੈਗੀ।
ਸਤਿ ਸ਼੍ਰੀ ਅਕਾਲ ਦੀਦੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ।
How are you?
ਕਿਹੜੇ ਕੀ ਕਹੀ ਜਾਨੀ ਹੈ?
ਕਿਹੜੀ ਹਵਾ ਹੋਊਗਾ ਜੁਰ?
ਮਤਲਬ ਕਿ ਕੀ ਹਾਲ ਹੈ ਤੁਹਾਡਾ?
ਅੱਛਾ ਠੀਕ ਆ, ਸਾਡੇ ਹਾਲ ਤਾਂ ਤੂੰ ਦੱਸ ਤੇਰੇ ਹਾਲ ਕਿਵੇਂ?
ਫਿਰ ਤੂੰ Punjabi ਜਦੋਂ ਤੈਨੂੰ ਮਾੜੀ ਮੋ ਨਹੀਂ ਮਾੜੀ ਮੋਟੀ ਤੈਨੂੰ ਕਿਆ
ਓ ਮਾਈ ਗॉड, ਇਹ ਕਿਹੋ ਜਿਹਾ ਸੂਟ ਪਾਇਆ ਤੁਸੀਂ?
ਕਿਉਂ?
ਥੋੜੇ ਜਿਹਾ ਸਟਾਈਲਿਸ਼ ਹੋ ਕੇ ਰਿਹਾ ਕਰੋ। ਐਟ ਲੀਸਟ ਇਹ ਤਾਂ ਰੱਖਿਆ ਕਰੋ ਨਾ ਕਿ ਤੁਹਾਡੀ ਨੂੰਹ ਨਾ ਚੰਡੀਗੜ੍ਹ ਕੰਮ ਕਰਦੀ ਆ।
ਫਿਰ ਚੰਡੀਗੜ੍ਹ ਹੀ ਕਰਦੀ ਆ।
ਕੀ ਉਹ ਤੂੰ ਇੰਗਲੈਂਡ ਤੋਂ ਆਈ ਆ, ਮਾੜਾ ਮੋਟਾ ਤੂੰ ਵੀ ਦੇਖ ਲਿਆ ਕਰ ਪੰਜਾਬੀਆਂ ਦਾ। ਉੱਥੇ ਬ- ਬਥੇਰੇ ਰਹਿੰਦੇ ਨੇ ਚੰਡੀਗੜ੍ਹ 'ਚ ਪੰਜਾਬੀ, ਉਹਨਾਂ ਦਾ ਰਹਿਣਾ ਬਹਿਣਾ ਆ। ਪਾ ਕੇ ਆ ਜਾਂਦੀ ਆ ਪੈਂਟ ਜੀ ਆ, ਲੈ ਬੂਟ ਕਿਧਰੇ ਕੁ- ਕੁੜੀਆਂ ਵਾਲੇ ਪਾ, ਬੰਦਿਆਂ ਵਾਲੇ ਬੂਟ ਪਾਈ ਫਿਰਦੀ ਆ।
ਬੇਬੇ ਜੀ, ਇਹ ਬੰਦਿਆਂ ਵਾਲੇ ਬੂਟ ਨਹੀਂ ਹੁੰਦੇ, ਇਹ ਕੁੜੀਆਂ ਵਾਲੇ ਹੁੰਦੇ ਆ ਤੇ ਪੈਂਟ ਦੇ ਨਾਲ ਇਹੀ ਪੈਂਦੇ ਹੁੰਦੇ ਆ, ਜੀਨ ਦੇ ਨਾਲ।
ਹਾਂ, ਤੇ ਸਿਰ ਤਾਂ ਢੱਕ ਕੇ ਆ ਜਾਂਦੀ, ਫਿਰ ਵੀ ਸਹੁਰੇ ਪਿੰਡ ਆਈ ਆ।
ਬੇਬੇ ਜੀ, ਵੈਸਟਰਨ ਦੇ ਨਾਲ ਕੌਣ ਚੁੰਨੀ ਲੈਂਦਾ ਹੁੰਦਾ?
ਕੀ ਕਿਹਦੇ ਨਾਲ?
ਕੁਛ ਨਹੀਂ, ਮੈਨੂੰ ਕੋਈ ਪਾਣੀ ਪੂਣੀ ਪਿਆਊਗਾ ਕਿ ਮੈਂ ਖੜੀ ਰਹਾਂ?
ਤੁਸੀਂ ਅੰਦਰ ਆਏ ਬੇਬੇ, ਹੁਣ ਤਾਂ ਹਟ ਜਾਓ।
ਚੱਲ ਕੋਈ ਨਹੀਂ,
ਕਿਉਂ ਤੁਸੀਂ ਵੀ ਸਿਆਣੇ ਬਣੇ, ਤੁਸੀਂ ਤਾਂ ਅੰਦਰ ਆ ਜਾਓ। ਆ ਜਾਓ, ਮੈਂ ਪਿਆ ਅੰਦਰ ਪਾਣੀ ਬੇਬੇ।
ਓਕੇ, ਸਤਿ ਸ਼੍ਰੀ ਅਕਾਲ ਜੀ।
ਚੱਲ ਕੋਈ ਨਹੀਂ, ਤੂੰ ਅੰਦਰ ਬੈਠ, ਮੈਂ ਲਿਆਉਣੀ ਆ ਪਾਣੀ।
ਬੁੱਲੀਆਂ ਪੁੱਠੀ ਜੀ ਕਰਕੇ ਆ ਗਈ ਕਿਧਰੇ ਕਿਧਰੇ ਹੋਰ ਹੀ ਬਿੱਲੇ ਰੰਗਾ ਜਾਂ ਕੋਟ ਪਾਏ ਈ।
ਨਹੀਂ, ਇਹ ਤਾਂ ਹੋਰ ਹੀ ਆ, ਅਮ, ਸ਼ੇਰ ਦੀ ਜੱਤ ਜੀ ਉਂਗਲ ਚ ਲਮਕਾਈ ਆਉਂਦੀ ਆ।
ਹੋਰ ਮੁਸ਼ਕ ਨਹੀਂ ਮਾਰਦੀ ਜੱਟ ਜੀ ਚੋਂ?
ਹਾਂ, ਮੈਨੂੰ ਤਾਂ ਲੱਗਦਾ ਹੈ। ਮ- ਮੇਰੀ ਗੱਲ ਸੁਣ ਬੇਬੇ, ਚੱਲ ਕੋਈ ਨਹੀਂ, ਆਖੂਗੀ ਮੈਂ ਬਾਹਰੋਂ ਆਈ ਆ, ਮੈਂ ਇਹਨੂੰ ਪਾਣੀ ਪਿਆ ਦਾਂ।
ਚੱਲ ਪਾਣੀ ਪਿਆ ਦੇ, ਨਾਲ ਚਾਹ ਚੂ ਕਰਦੇ ਘੁੱਟ ਇਹਨਾਂ ਨੂੰ, ਜੇ ਪੀਊਗੀ ਚਾਹ। ਕੀ ਪਤਾ ਪੀਊਗੀ ਕਿ ਨਾ, ਹੋ ਉਹ ਲੱਗ ਜੂਗੀ ਕੌਫੀ ਕੂਫੀ ਕਰਨ। ਕੌਫੀ ਵੀ ਮੰਗਾ ਨਹੀਂ, ਕੌਫੀ ਮੰਗਾ ਲੈਂਦੀ ਜੱਸੇ ਤੋਂ। ਇਹ ਤਾਂ ਹੁਣ ਪੀਣਗੇ ਆਈ। ਭੈਣੇ ਮੰਗਾ ਲਾ ਉਹਨੂੰ, ਬਾਜ ਮਾਰ ਕੇ ਕਿੱਥੇ ਗਿਆ?
ਭੈਣ ਦੇ ਮਾਮੇ ਦਾ ਅੱਜ ਬੈਰਿੰਗ ਟੁੱਟ ਗਿਆ ਟਰਾਲੀ ਦਾ। ਮੇਰੀ ਜਾਨ ਨੂੰ ਤਾਂ ਕੋਈ ਸਿਆਪੇ ਜੇ ਪਈ ਰਹਿੰਦੇ ਨੇ, ਕੀ ਕਰਾਂ ਬੇਬੇ?
ਹਾਂ
ਪੰਜ ਸੌ ਰੁਪਇਆ ਦੇ।
ਮੈਂ ਮੈਂ ਕੀ ਇੱਥੇ ਬੈਂਕ ਤੇ ਬੈਠੀ ਆ ਪੰਜ ਸੌ ਨੂੰ?
ਓਏ ਬੈਰਿੰਗ ਟੁੱਟ ਗਿਆ, ਦੱਸ ਆ ਗਰੀਸ ਲਿਆ ਲਿਆ ਥੋੜੀ ਜੀ ਆ, ਇਹਦੇ ਨਾਲ ਕਿੱਥੇ ਕੱਸ ਦੂੰਗਾ?
ਮੇਰੇ ਕੋਲੇ ਨਹੀਂ ਹੈਗੇ, ਉੱਥੋਂ ਕਿਸੇ ਤੋਂ ਪੁੱਛ ਲੈ ਧਾਰ।
ਨਹੀਂ, ਆ ਜਵਾਕ ਜੇ ਬਾਲੇ ਭੱਜੇ ਜਾਂਦੇ ਸੀ ਆਪਣੀ ਗਲੀ ਚੋਂ, ਕੀ ਹੋ ਗਿਆ
ਉਹ ਆਈ ਹੈ ਤੇਰੀ ਭਰਜਾਈ।
ਹੈ?
ਹੋਰ ਉਹਨੂੰ ਦੇਖਣ ਆ ਗਏ ਹੋਣਗੇ ਤੇ ਪੈਂਟਾਂ ਪੁੰਟਾਂ ਜਿਹੀਆਂ ਪਾਈਆਂ ਨੇ ਉਹਨੇ।
ਓ ਬਾਈ ਅੰਦਰ ਬੈਠਿਆ
ਹੋਰ ਅੰਦਰ ਬੈਠੇ ਆ।
ਤੇ ਉਹ ਕਿੱਧਰ ਗਈ?
ਉਹ ਤਾਂ ਇੱਥੇ ਫਿਰਦੀ ਹੋਈ ਚਾਹ ਬਣਾਉਂਦੀ ਉਹਨੂੰ। ਮੈਂ ਸੀ ਮੈਂ ਮੈਂ ਤੈਨੂੰ ਕੱਲ ਆਖਿਆ ਸੀ ਵੀ ਕੋ
ਓਏ ਸੋਨੂੰ ਵੀ ਜਮਾ ਨਹੀਂ ਪਤਾ ਚਾਹ ਕੀ, ਮੈਂ ਠੰਡਾ ਠੰਡਾ ਲਿਆਂਦੇ
ਬਸਿਆਲ ਚ ਠੰਡਾ ਕੌਣ ਪੀਂਦਾ ਹੈ?
ਸੁੱਡ। ਓ ਵੀਰੂ ਮਾਰੀ ਉਹਨੂੰ ਤਈਓ ਪੜ੍ਹੀ ਲਿਖੀ ਆ, ਉਹਨੂੰ ਕਿੰਨਾ ਵਧੀਆ ਲੈ, ਉਹਨੂੰ ਸਾਰਾ ਪਤਾ ਆ। ਮੇਰੇ ਮੱਥੇ ਮਾਰੀ ਸੁੱਡਲ ਜੀ।
ਬਈ ਤੂੰ ਆਪ ਬਾਹਲਾ ਪੜ੍ਹਿਆ ਲਿਖਿਆ, ਜਿਹੋ ਜਿਹਾ ਹੈਗਾ ਵਧੀਆ ਮਿਲ ਗਈ ਤੈਨੂੰ।
ਮੈਂ
ਪੰਜ ਸ਼ੁਕਰ ਕਰ।
ਪੰਜ ਛੇ ਦਾ ਪੜਿਆ ਮੈਂ, ਉਹਦਾ ਜਮੀ ਨਹੀਂ ਪੜੀ।
ਆਹ ਪੰਜ ਛੇ ਪੜ੍ਹਿਆ ਉਹ ਦੋ ਅੱਖਰਾਂ ਦੀ ਉਹ ਨੌਕਰੀ ਤੇ ਲੱਗ ਕੇ ਉਹਨੇ ਆਹ ਪੰਜ ਕੱਢਤਾ।
ਹਾਂ
ਇਹੋ ਜਿਹੀ ਲਿਆਂਦੀ ਬਲੈਤੀ ਜੀ, ਨਾ ਸਮਝ ਆਵੇ ਨਾ ਉਹਦੀ ਵਾਸਤਾ।
ਉਹ ਬਾਈ ਕਿੱਥੇ ਆ? ਬਾਹਰ ਹੀ ਆ ਜਾ ਕਿ ਅੰਦਰ ਆਵਾਂ?
ਆ ਲਵ marriage
ਉਹ ਕਈ ਵਾਰ ਕੋਈ ਗੱਲਾਂ ਕਰਦੇ ਹੁੰਦੇ ਆਪਦੀਆਂ। ਲੈ ਹੁਣ ਆਹ ਪਾਉਣਾ ਪਊਗਾ ਭੈਣ ਦੇ ਵੀਰ ਦਾ। ਉਹ ਛਟਿਆਂ ਦੀ ਟਰਾਲੀ ਭਰੀ ਖੜੀ ਆ, ਮੇਰੇ ਤਾਂ ਐਂ ਕਰਮ ਮਾੜੇ ਆ।
ਵੇ ਹੁਣ ਸਾਰ ਕਿਉਂ ਰੌਲਾ ਪਾਉਣ ਲੱਗ ਰਿਹਾ ਹੈ?
ਓਏ ਰੌਲਾ ਨਾ ਪਾਵਾਂ, ਟੁੱਟ ਗਿਆ ਪੰਜ ਸੌ ਦਾ। ਹਾਂ
ਲੈ ਦੱਸ।
ਹੋਰ ਕੀ ਹਾਲ ਆ ਬਈ?
Hi bro, how are you?
ਨਹੀਂ ਮੈਂ ਮਰ ਜਾਂਦੀ ਨੀ, ਤੇਰਾ ਜੇਠ ਲੱਗਦਾ ਹੈ, ਪੈਰੀ ਹੱਥ ਲਾ।
What's
ਜੱਫੀਆਂ ਪਾਉਂਦਾ ਹੁੰਦਾ ਨਾ ਬਗਾਨੇ ਮਰਦ ਨੂੰ।
ਉਹ ਮਾਂ, ਅੱਜ ਕੱਲ ਚੱਲਦਾ ਹੁੰਦਾ ਇਹ।
he is my brother.
ਮੈਂ ਕੀ ਚੱਲਦਾ ਹੁੰਦਾ, ਤੂੰ ਵੀ ਇਹਦੇ ਮਗਰ ਲੱਗ ਗਿਆ, ਚੱਲਦਾ ਹੁੰਦਾ।
ਉਹ ਮਾਂ ਇਧਰ ਆਏ ਜੇ ਕਰੇ ਤਾਂ ਕੀ ਹੋ ਗਿਆ? ਲੈ
ਮੈਂ ਬਸ ਰਹਿ ਤੂੰ ਆਪ ਉਹ ਰਹਿੰਦਾ।
Yeah ਬੇਬੇ ਜੀ, it's does not matter.
ਓਏ ਪੜ੍ਹੇ ਲਿਖਿਆਂ 'ਚ ਚੱਲਦਾ ਬੇਬੇ।
ਕਲਚਰ ਦੇ ਬਾਰੇ ਨਾ ਥੋੜੀ ਜਿਹੀ ਨੌਲੇਜ ਲੈ ਲਓ ਤੁਸੀਂ।
ਕੀ ਲੈ ਲੈਣੀ ਨੌਲਜ ਨੂਲਜ?
ਮਾਂ, ਮੈਂ ਤੈਨੂੰ ਕਿੰਨੇ ਇਸੇ ਗੱਲ ਦਾ ਮਰੀ ਕਹਿਣਾ ਵੀ ਸਾਡੇ ਨਾਲ ਚੰਡੀਗੜ੍ਹ ਰਹਿਣ ਲੱਗੇ ਤਾਂ ਤੈਨੂੰ ਹੀ ਪਤਾ ਲੱਗ ਜੇ।
ਹੋਰ ਬਾਬਾ ਗੁਰਬੰਨਿਆ ਤੁਹਾਡੇ ਮੂਹਰੇ ਹੱਥ, ਮੈਂ ਤਾਂ ਤੁਹਾਡੇ ਵੀਹ ਸਾਲ ਲਾ ਜਾਵਾਂ ਚੰਡੀਗੜ੍ਹ ਚ।
ਮੇਰੀ ਗੱਲ ਸੁਣੋ, ਤੁਹਾਡੀ ਮੰਮੀ ਇੰਨੀ ਨੈਰੋ ਮਾਈਂਡਡ ਕਿਉਂ ਹੈ?
ਉਹ ਇਹ ਥੋੜੇ ਪੁਰਾਣੇ ਖਿਆਲ
ਓਏ ਤੈਨੂੰ
ਕੀ ਹੈ?
ਨੇ। ਉਹ ਕੁਛ
ਕੁਛ ਨਹੀਂ
ਮਤਲਬ ਕਿ ਤੰਗ
ਨਹੀਂ,
ਮਾਂ, ਕੁਛ ਨਹੀਂ।
ਤੰਗ ਦੇ ਲਈ ਹੋ ਤੁਸੀਂ, ਥੋੜੇ ਜਿਹੇ ਤੰਗ ਦਿਮਾਗ ਦੇ।
ਨਹੀਂ ਨਹੀਂ ਤੰਗ ਦਿਮਾਗ ਦੇ, ਦਿਮਾਗ ਤਾਂ ਤੇਰਾ ਤੰਗ ਹੋ ਰਿਹਾ ਜਿਹੜਾ ਬਿੱਲੇ ਬੁੱਲੇ ਜੇ ਪਾ ਕੇ ਆਉਣੀ ਆ।
ਉਹ ਚੱਲ
ਚੱਲ ਚੰਗਾ ਮਾਂ, ਚੰਗਾ ਬਾਈ, ਬਹਿਣੇ ਅਸੀਂ ਤੇ ਥੱਕੇ ਬੈਠੇ।
ਚੱਲ ਤੁਸੀਂ ਬਹਿ ਜਾਓ ਅੰਦਰ, ਬਹਿ ਜਾਓ ਤੂੰ।
ਹਾਂ
ਉਹ ਤੂੰ ਉਹ ਮੈਨੂੰ ਐ ਨਹੀਂ ਸਮਝ ਆਉਂਦੀ, ਤੂੰ ਐ ਬੋਲੀ ਨਾ ਉਹ ਐ ਕਰ ਲੈ ਦੱਸ।
ਫਿਰ ਹੋਰ ਉਹ ਘਰੇ ਨਾ
ਉਹ ਕੀ ਹੁੰਦਾ ਐ? ਮੈਂ ਕੀ, ਮੈਂ ਤਾਂ ਹੱਥ ਵੀ ਨਹੀਂ ਪਾਇਆ, ਤੂੰ ਡਰਦੇ ਤੋਂ।
ਹੁੰਦਾ ਕਿਉਂ ਨਹੀਂ? ਆ ਤੂੰ ਤਾਂ ਆਪ ਐ ਲੱਗ ਗਿਆ ਕਰਨ ਨੂੰ।
ਉਹ ਲੈ ਮੈਨੂੰ ਉਹਦਾ ਪੁੱਛ ਲੈਣ ਦੇ, ਉਹ ਰੁੱਸ ਗਈ ਮੈਨੂੰ ਲੱਗਦਾ।
ਰੁੱਸ ਕੇ ਰੁੱਸੇ ਫਿਰ ਆਦਾ ਪੰਜ ਸੌ ਦਾ ਨੋਟ ਨਾਲੇ ਦਿੰਨੀ ਆ ਤੈਨੂੰ, ਆ ਜਾ।
ਹਾਂ ਹਾਂ। ਓ ਵੀਰੂ,
ਇਹ ਅੱਡ ਫਿਰਦਾ ਸਾਰਾ ਦਿਨ ਮਸਤ ਆ।
ਵੀਰੂ ਕੀ ਹੋ ਗਿਆ, ਤੂੰ ਆ ਗਈ?
ਮੈਨੂੰ ਨਾ ਬੁਲਾਉਣ ਦੀ ਲੋੜ ਨਹੀਂ ਹੈਗੀ, ਜਿਹਦੇ ਕੋਲ ਜਿਹਨੂੰ ਪਹਿਲਾਂ ਜੱਫੀਆਂ ਪਾਈਆਂ ਸੀ ਉਸੇ ਨੂੰ ਹੁਣ ਪਾ ਲੈ। ਮੇਰੀ ਗੱਲ ਸੁਣ ਲੈ ਇੱਕ, ਮੈਂ ਤਾਂ ਹੁਣ ਇੱਕ ਮਿੰਟ ਨਹੀਂ ਰਹਿੰਦੀ ਇਸ ਘਰ 'ਚ। ਮੈਂ ਤਾਂ ਨਾਲੇ ਬੁਲਾਊਂ ਆਪਦੇ ਭਰਾਵਾਂ ਨੂੰ, ਨਾਲੇ ਬੁਲਾਊਂ ਆਪਦੇ ਪਿਓ ਨੂੰ। ਮੈਂ ਤਾਂ ਪੰਚਾਇਤ ਦੇ ਵਿੱਚ ਬਹਿ ਕੇ ਗੱਲ ਕਰੂੰਗੀ ਹੁਣ ਵੀ ਇਹ ਬਗਾਨੀ ਤੀਵੀਂ ਨੂੰ ਮੇਰੇ ਅੱਖਾਂ ਸਾਹਮਣੇ ਜੱਫੀਆਂ ਪਾਉਂਦਾ, ਅੱਖਾਂ ਸਾਹਮਣੇ। ਵੇ ਜੇ ਤੂੰ ਮੇਰੇ ਸਾਹਮਣੇ ਨਹੀਂ ਹਟਦਾ, ਤੂੰ ਪਿੱਛੋਂ ਖਬਰੇ ਕੀ ਕੁਛ ਕਰਦਾ ਹੋਵੇਂਗਾ।
ਉਹ ਮੈਂ ਤਾਂ ਕੁਝ ਆਖਿਆ ਹੀ ਨਹੀਂ, ਉਹਨੇ ਆਪ ਹੀ ਪਾ ਲਈ ਜੱਫੀ, ਮੈਂ ਕੀ ਆਖਿਆ?
ਤੇ ਤੂੰ ਬਥੇਰੋ ਆਇਆ ਹੋ ਹੋ ਅੱਗੇ ਜਾਂਦਾ ਸੀ ਨਾ, ਮੈਨੂੰ ਤਾਂ ਕਦੇ ਪਾਈਆਂ ਨਹੀਂ, ਉਹਨੂੰ ਮੇਰੀ ਅੱਖਾਂ ਸਾਹਮਣੇ ਜੱਫੀਆਂ ਪਾਉਣਾ। ਸ਼ਰਮ ਮੰਨ ਲੈ ਭੋਰਾ ਭੋਰਾ ਸ਼ਰਮ, ਉਹ ਬੁੜੀ ਦੀ ਤਾਂ ਮੰਨ ਲੈਂਦਾ, ਮੇਰੀ ਤਾਂ ਨਹੀਂ ਆਉਂਦੀ ਤੈਨੂੰ।
ਉਹ ਉਹਨੇ ਪਾ ਲਈ ਯਾਰ, ਮੈਂ ਬਈ ਉਹਦੇ ਘਰ ਵਾਲੇ ਕੋਲ ਖੜਾ, ਉਹਨੂੰ ਤਾਂ ਹਟਾਈ ਨਹੀਂ।
ਵੇ ਉਹ ਸੁੱਡਲ ਜਿਹਾ ਉਹ ਆ, ਮੂੰਹ ਖੜਾ ਮੂੰਹ ਕੰਨੀ ਖੜਾ ਝਾਕੀ ਗਿਆ, ਦੰਦ ਕੱਢ ਲੈ ਮੌਜਾਂ ਨਾਲ। ਐ ਨੀ ਵੀ ਦੋ ਮਾਰ ਗੁੱਤਨੀ ਚ ਉਹਦੇ ਉਹਦੇ ਸਾਹਮਣੇ ਜੱਫੀਆਂ ਪਾਉਂਦੀ ਸੀ।
ਓਏ ਕਿਉਂ ਅਰਖਦੇ ਉਹਨਾਂ ਦਾ ਉੱਥੇ ਕਲਚਰ ਕੁਲਚਰ ਕਹਿੰਦੇ ਉਹ ਆ ਕਲੱਚ ਇਹਨਾਂ ਦਾ।
ਇਹ ਕੁਛ ਵੀ ਐ ਉੱਥੇ ਹੋਊ ਜਿਹੜਾ ਕੁਛ ਹੋਊ, ਉੱਥੇ ਬੇਸ਼ੱਕ ਜੱਫੀਆਂ ਪਾਉਂਦੀ ਆ, ਕਿਸੇ ਨੂੰ ਨਾਲ ਲੈ ਕੇ ਤੁਰੀ ਫਿਰੇ, ਪਰ ਮੈਂ ਨਹੀਂ ਆਪਦੇ ਸਾਹਮਣੇ ਇਹੋ ਜਿਹਾ ਕੁਛ ਚੱਲਣ ਦਿੰਦੀ।
ਉਹ ਮੈਨੂੰ ਮ-
ਮੈਂ ਤਾਂ ਦੋਨਾਂ ਜਣਿਆਂ ਨੂੰ ਵਿਚਾਲੇ ਬਿਠਾਊ, ਪੰਚਾਇਤ ਦੇ ਵਿਚਾਲੇ ਵਿਚਾਲੇ ਬਹਿ ਕੇ ਗੱਲ ਕਰੂੰਗੀ, ਵਿਚਾਲੇ ਬਹਿ ਕੇ।
ਉਹ ਨੀ ਮਾਂ, ਪੰਚਾਇਤ ਵਾਲੀ ਕੀ ਗੱਲ ਆ ਗਈ ਤੇ ਐਵੇਂ ਤੂੰ ਉਹ ਕਰੀ ਨਾ। ਮੈਂ ਲੈ ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਉਹ ਮੈਂ ਨਹੀਂ ਪਾਈ, ਉਹਨੇ ਪਾਈ ਆ, ਮੈਂ ਤਾਂ ਹੱਥ ਵੀ ਨਹੀਂ ਲਾਇਆ।
ਮੇਰੇ ਕੋਲ ਨਾ ਇਹੋ ਜਿਹੀਆਂ ਗੱਲਾਂ ਕਰਨ ਦੀ ਲੋੜ ਨਹੀਂ।
ਨਹੀਂ ਕੁੜੇ ਬਸ ਕਰ ਹੁਣ, ਤੂੰ ਵੀ ਨਹੀਂ ਹਟਦੀ ਲੈਕਚਰ ਦੇਣੋਂ ਹੁਣ। ਭਾਸ਼ਣ ਦੇਈ ਜਾਂਦੇ ਖੜੀ ਆ।
ਫਿਰ ਮੈਂ ਕਿਹੜਾ ਪਾਈ ਆ ਮਾਂ, ਮੈਂ ਪਾਈ ਨਹੀਂ।
ਫੇਰ ਕੀ ਹੋ ਗਿਆ ਹੁਣ?
ਹਾਂ ਲੈ ਕਹਿੰਦੀ ਭਾ ਭਾਈਆਂ ਨੂੰ ਤਾਂ
ਜੇ ਮੈਂ ਹੈਗੀ ਆ ਕਹਿਣ ਵਾਲੀ।
ਮੈਂ ਮੇਰੀ ਗੱਲ ਸੁਣ ਲੈ, ਇਸੇ ਥਾਂ ਤੇ ਬਾਪੂ ਨੇ ਤੇਰੇ ਸਾਹਮਣੇ ਕਿਸੇ ਬੁੜੀ ਨੂੰ ਜੱਫੀ ਪਾਈ ਹੁੰਦੀ, ਫੇਰ ਤੈਨੂੰ ਦੇਖਦੀ ਵੀ ਤੈਨੂੰ ਕਿੰਨੀਆਂ ਮਿਰਚਾਂ ਲੱਗਦੀਆਂ।
ਹਾਂ
ਹੁਣ ਤੂੰ ਮੌਜਾਂ ਨਾਲ ਨੂੰਹ ਦੀ ਬਣ ਕੇ ਖੜ ਗਈ, ਨਾਲੇ ਮੁੰਡੇ ਦੀ ਹੋ ਗਈ।
ਨਹੀਂ ਨੂੰਹ ਮੁੰਡੇ ਦੀ ਗੱਲ ਨਹੀਂ ਹੈਗੀ, ਤੂੰ ਐਵੇਂ ਨਾ ਬੋਲੀ ਜਾ ਬਾਹਲਾ।
ਉਹ ਪੰਚਾਇਤਾਂ ਇਕੱਠੀਆਂ ਕਰਤੀ ਮਾਂ, ਮੈਂ ਕੀ ਕਰਾਂ?
ਮੈਂ ਤਾਂ
ਕਿਹੜੀਆਂ ਕਰੂ ਇਹ ਪੰਚਾਇਤਾਂ ਤੇ ਮੈਂ ਗੁੱਤਨੀ ਚ ਇੱਕ ਮਾਰਿਆ ਨਾ ਭੱਜੀ ਫਿਰੂ ਇਹ ਤਾਂ।
ਉਹ ਮੇਰੀ ਮੇਰਾ ਟਰਾਲੀ ਦਾ ਟ- ਉਹ ਬੈਰਿੰਗ ਟੁੱਟਿਆ ਪਿਆ, ਪਹਿਲਾਂ ਇਹਨੂੰ ਕਹੇ ਵੀ ਮਾਫ ਕਰ ਦੇ।
ਆ ਜਾ ਤੂੰ ਆਪਦਾ ਕੰਮ ਕਰ ਚੱਲ।
ਮੈਂ ਤਾਂ ਤੈਨੂੰ ਕਹਿ ਤਾ ਵੀ ਮੈਂ ਤਾਂ ਹੁਣ ਆਪਦੇ ਘਰਦਿਆਂ ਨੂੰ ਸੱਦ ਕੇ ਸਾਹ ਲਊਂਗੀ।
ਜਾ ਸੱਦ ਲੈ। ਨਹੀਂ ਤੇਰੇ ਘਰ ਦੇ ਕੀ ਠੀਕ ਨੇ ਤੇਰੇ?
ਹੁਣੇ ਸਾਦੀ ਆ ਹੁਣ ਤਾਂ।
ਓਏ ਆ ਜਾ ਤੂੰ।
ਕੀ ਹੋ ਗਿਆ? ਕਿਉਂ ਆਏ ਮੂੰਹ ਬਣਾਇਆ ਹੁਣ ਤੂੰ?
ਵੇਖਿਆ ਨਹੀਂ ਬਾਹਰ ਕੀ ਕੁਛ ਹੋਇਆ? ਇੰਨੀ ਨੌਨਸੈਂਸ ਨਹੀਂ ਨਾ ਤੁਹਾਡੀ ਮੰਮੀ ਤੇ ਤੁਹਾਡੀ ਉਹ ਹਮ, ਮੈਨੂੰ ਕਹਿੰਦੀ ਜੱਫੀਆਂ ਪਾਉਣੀ ਆ। ਮੇਰੀ ਗੱਲ ਦੱਸੋ, ਜਿਹੜਾ ਜੇਠ ਹੁੰਦਾ ਇਹ ਆਪਣੇ ਭਰਾਵਾਂ ਵਰਗਾ ਹੁੰਦਾ।
ਇਹ ਨਹੀਂ ਸਮਝਦੇ, ਪਿੰਡਾਂ ਦਾ ਰੀਤ ਰਿਵਾਜ ਹੋਰ ਹੁੰਦਾਗਾ। ਬੇਬੇ ਨੂੰ ਇਹ ਗਲਤ ਲੱਗਦਾਗਾ, ਪਰ ਆਪਾਂ ਨੂੰ
ਇੰਨਾ ਜ਼ਿਆਦਾ ਨਹੀਂ ਹੁੰਦਾ, ਨੈਰੋ ਮਾਈਂਡਡ ਥਿੰਕਿੰਗ ਹੈ ਉਹਨਾਂ ਦੀ।
ਕਰੋ ਉਹਨਾਂ ਨੂੰ ਥੋੜਾ ਜਿਹਾ ਓਪਨ ਮਾਈਂਡਡ, ਸਿਖਾਓ ਕੁਛ।
ਆਪ-
ਇਸ ਕਰਕੇ ਕਹਿੰਦੀ ਆ ਮੈਂ ਨਹੀਂ ਆਉਣਾ ਹੁੰਦਾ ਪਿੰਡ।
ਆਪਾਂ ਤਾਂ ਦੋ ਦਿਨ ਰਹਿਣਾ ਇੱਥੇ, ਔਖੇ ਸੌਖੇ ਕੱਟ ਲਾਂਗੇ। ਚਲ ਉਹ ਗੱਲ ਆ, ਛੇ ਮਹੀਨਿਆਂ ਬਾਅਦ ਦੁਬਾਰੇ ਆਈਦਾ ਆਪਾਂ ਤੋਂ, ਕਿਹੜਾ ਉੱਥੇ ਆਪਣਾ ਦਾ ਲੱਗਿਆ ਨੌਕਰੀ, ਉੱਥੇ ਹੀ ਰਹਿ ਪਾਂਗੇ। ਤੇ ਹੁਣ ਦੋ ਮਹੀਨੇ ਦੋ ਦਿਨ ਕੱਟਣੇ ਨੇ ਉਹ ਸੌ
ਬਟ ਮੈਂ ਨਹੀਂ ਰਹਿਣਾ ਹੁਣ ਇੱਥੇ, ਠੀਕ ਹੈ ਨਾ?
ਫਿਰ ਹੁਣ ਦੋ ਦਿਨ ਤੱਕ,
It's my ਲਾਸਟ ਡਿਸੀਜਨ, ਮੈਂ ਜਾਣਾ ਹੁਣੀ।
ਫਿਰ ਦੋ ਦਿਨ ਤਾਂ ਹੁਣ ਤਾਂ ਰਾਨੀ ਰਾਤ ਹੁਣ ਤਾਂ ਜਾ ਵੀ ਨਹੀਂ ਸਕਦੇ। ਚੱਲ ਸਵੇਰੇ
ਉਹ ਕਿਵੇਂ ਕੱਟੂਗੀ ਮੈਂ ਦੋ ਦਿਨ ਇੱਥੇ? ਬੋਲਦੀ ਤਾਂ ਦੇਖ ਲਓ ਕਿਵੇਂ ਸੀ ਮੈਨੂੰ।
ਮੈਂ ਕਹਿ ਦੂੰ, ਸਮਝਾ ਦੂੰ ਬਸ ਉਹਨਾਂ ਨੂੰ, ਮੈਂ ਤੇਰੇ ਕੋਲ ਆਉਣ ਨਹੀਂ ਦਿੰਦਾ।
ਪਤਾ ਨਹੀਂ ਇਹਨਾਂ ਦੇ ਪੇਰੈਂਟਸ ਕਿਹੋ ਜਿਹੇ ਸੀ, ਐਵੇਂ ਵੀ ਨਹੀਂ ਕਿ ਦੋ ਚਾਰ ਜਮਾਤਾਂ ਹੀ ਪੜ੍ਹਾ ਦਿੰਦੇ, ਥੋੜੀ ਜਿਹੀ ਸੈਂਸ ਤਾਂ ਹੁੰਦੀ ਇਹਨਾਂ ਨੂੰ ਬੋਲਣ ਦੀ।
ਉਹ ਫਿਰ ਜਦੋਂ ਵਿਚਾਰੇ ਜਦੋਂ ਵਿਚਾਰੇ ਬਾਹਰ ਅੰਦਰ ਗਏ ਹੀ ਨਹੀਂ ਗਏ, ਮੈਂ ਇਕੱਲਾ ਸੀਗਾ, ਪੜਿਆ ਬਸ।
ਕਿਵੇਂ ਟਰੀਟ ਕਰ ਰਹੇ ਸੀ, ਜਿਵੇਂ ਕੋਈ ਵੇਖਿਆ ਹੀ ਨਹੀਂ ਹੁੰਦਾ।
ਹੁਣ ਉਹਨਾਂ ਨੂੰ ਇਹ ਚੀਜ਼ਾਂ ਚੰਗੀ ਨਹੀਂ ਲੱਗਦੀਆਂ।
ਮੇਰੀ ਆਊਟਫਿਟ ਤੇ ਪਤਾ ਕਿੰਨੇ ਕੁਐਸਚਨ ਕੀਤੇ ਇਹਨਾਂ ਨੇ, ਇਹ ਪਾ ਕੇ, ਇਹ ਸ਼ੂ ਪਾ ਕੇ, ਇਹਨੂੰ ਪਤਾ ਨਹੀਂ ਕੀ ਕਹਿ ਰਹੀਆਂ ਸੀ ਜੈਕਟ ਨੂੰ।
ਉਹ ਚੱਲ ਫੇਰ ਕਿਉਂ ਮਾਂ ਆ ਗਈ, ਕਹਿੰਦੀ ਹੁੰਦੀ ਸਾਰਾ ਕੁਛ ਐਂ।
ਕਿੰਨੇ ਪਿਆਰ ਦੇ ਨਾਲ ਮਿਲੀ ਸੀ ਮੈਂ, ਸਾਰਾ ਕੁਝ ਨਾ ਖਰਾਬ ਹੀ ਕਰਕੇ ਰੱਖਤਾ।
ਚੱਲ ਫਿਰ ਕਿਉਂ ਮੂਡ ਖਰਾਬ ਕੀਤਾ ਹੈਗਾ? ਕੋਈ ਗੱਲ ਨਹੀਂ, ਆਪਾਂ ਤੜਕੇ ਚੱਲ ਵਗ ਚਲਾਂਗੇ ਸਵੇਰੇ।
ਹਾਂ, ਜਲਦੀ ਨਿਕਲਣਾ ਮੈਂ, ਅੱਜ ਰਹਿ ਜਾਊਂਗੀ, ਕੋਈ ਚੱਕਰ ਨਹੀਂ।
ਬਸ ਕੋਈ ਗੱਲ ਨਹੀਂ, ਸਵੇਰੇ ਬਸ ਕੋਈ ਗੱਲ ਨਹੀਂ। ਫਿਰ ਐਵੇਂ ਮਾੜੀ ਗੱਲ ਪਿੱਛੇ ਕਿਉਂ ਮੂਡ ਖਰਾਬ ਕੀਤਾ ਹੈਗਾ?
ਹੁਣ ਕੋਈ ਕਾਫੀ ਕੂਫੀ ਵੀ ਲਿਆ ਕੇ ਦੇਊਗਾ ਮੈਨੂੰ ਕਿ ਮੈਂ ਭੁੱਖੀ ਰਹਿਣਾ?
ਇੱਥੇ ਕੋਈ ਕੌਫੀ ਨਹੀਂ, ਠੀਕ ਹੈ? ਆਪਾਂ ਸ਼ਾਮ ਨੂੰ ਵਗ ਚਲਾਂਗੇ ਬ- ਬਾਜ਼ਾਰ।
ਹਮ, ਸ਼ਾਮ ਨੂੰ ਕੌਣ ਕਾਫੀ ਪੀਂਦਾ?
ਫਿਰ ਹੁਣ ਇੱਥੇ ਕਿੱਥੋਂ ਲੈ ਕੇ ਦੇਵਾਂ ਤੈਨੂੰ ਮੈਂ ਕੌਫੀ? ਜੇ ਤਾਂ ਹੁਣ ਇੱਥੇ ਆਪਣੇ ਮਿਲਦੀ ਆ, ਹੁਣ ਤਾਂ ਮੈਂ ਲਿਆ ਦਾਂ। ਪਹਿਲਾਂ ਦੱਸਣਾ ਸੀ, ਮੈਂ ਤੁਹਾਨੂੰ ਬੈਗ 'ਚ ਪਵਾ ਲੈਂਦਾ ਚੱਕ ਕੇ ਚੰਡੀਗੜ੍ਹੋਂ ਪਰ ਇੱਥੇ
ਦੋ ਸਾਲ ਹੋ ਗਏ ਮੇਰੇ ਨਾਲ ਚੰਡੀਗੜ੍ਹ ਰਹਿੰਦੇ, ਹਾਲੇ ਤੱਕ ਮੇਰੀ ਟਾਈਮਿੰਗ ਨਹੀਂ ਪਤਾ ਇਹਨਾਂ ਨੂੰ ਖਾਣ ਪੀਣ ਦੀ।
ਮੈਨੂੰ ਤਾਂ ਤੁਸੀਂ ਪਾ ਲਿਆ ਹੋਊ ਆਪਦਾ ਬੈਗ 'ਚ ਸਾਰਾ ਕੁਛ, ਮੈਨੂੰ ਕੀ ਪਤਾ ਸੀਗਾ ਹੁਣ।
ਇੰਨੀ ਡੰਗਰ ਫੈਮਿਲੀ ਨੂੰ ਮੈਂ ਪਹਿਲੀ ਵਾਰ ਵੇਖੀ ਹੈ ਲਾਈਫ ਦੇ ਵਿੱਚ।
ਚਲ ਹੁਣ ਬੇਬੇ ਵਰਗੀਆਂ ਆਖਣਗੀਆਂ, ਪਤਾ ਨਹੀਂ ਆਉਂਦੇ ਆ ਤਾਂ ਹੁਣ ਸੜ ਲੜ ਪੈਂਦੇ ਨੇ।
ਹੁਣ ਮੈਂ ਬੇਬੇ ਕੋਲੇ ਜਾਣਾ ਬਾਹਰ, ਮੈਂ ਦੇਖਿਓ ਕਿੰਨੇ ਪਿਆਰ ਦੇ ਨਾਲ ਪੇਸ਼ ਆਉਣਾ ਤੇ ਆਪ ਬੇਬੇ ਕਿਵੇਂ ਬੋਲੂ ਵੇਖ ਲਿਓ।
ਤੁਸੀਂ ਫਿਰ ਜਾਈ ਨਾ ਉਹਦੇ ਕੋਲ।
ਹੁਣ ਤੇ ਤੁਸੀਂ ਕਹਿ ਰਹੇ ਹੋ ਮੇਰੇ ਪੇਰੈਂਟਸ ਦੀ ਤੂੰ ਰਿਸਪੈਕਟ ਨਹੀਂ ਕਰਦੀ।
ਫਿਰ ਜਦੋਂ ਜਾਂ ਤਾਂ ਫਿਰ ਝੱਲ ਲਾ ਜਿਹੜਾ ਕੁਛ ਬੋਲਦੇ ਨੇ ਉਹ
ਤੁਸੀਂ ਵੀ ਡਬਲ ਮਾਈਂਡਡ ਬੰਦੇ ਹੋ, ਬਸ ਲੱਗ ਗਿਆ ਪਤਾ।
ਉਹ ਫਿਰ ਸਾਰਾ ਕੁਝ ਝੱਲਣਾ ਪੈਂਦਾ ਹੈਗਾ। ਚੱਲ ਐਵੇਂ ਨਾ ਹੁਣ ਰੌਲਾ ਪਾ, ਮੈਂ ਕਰਦਾ ਕੌਫੀ ਤੇ ਲੈ ਕੇ ਆਉਣਾ, ਬੇਬੇ ਨੂੰ ਕਹਿਣਾ ਵੀ ਬਾਹਲਾ ਬੋਲਦੇ ਨਾ।
ਵੱਡੀਆਂ ਬਣੀਆਂ ਫਿਰਦੀਆਂ, ਕਿੰਨੀ ਕਿੰਨੀ ਡਸਟ ਪਈ ਹੈ, ਇਹ ਵੀ ਨਹੀਂ ਸਾਫ਼ ਹੁੰਦੇ। ਦੋ ਤਾਂ ਸੋਫਾ ਸੈੱਟ ਆ, ਉਹ ਵੀ ਨਹੀਂ ਸਾਫ਼ ਹੁੰਦੇ। ਹਮ। ਪਿੰਡਾਂ 'ਚ ਤਾਂ ਇੰਨੀ ਸਫਾਈ ਹੁੰਦੀ ਆ, ਚੰਡੀਗੜ੍ਹ ਕਰੂਗਾ ਰੀਸ।
ਬਾਪੂ ਅੱਜ ਬੈਰਿੰਗ ਜਿਹਾ ਟੁੱਟ ਗਿਆ ਯਾਰ, ਉਹ ਟਰਾਲੀ ਦਾ ਪੈਂਚਰ ਜਿਹਾ ਉਹ ਕਰਦੇ ਸੀ, ਲਵਾਉਂਦੇ ਸੀ, ਤੇ ਹੁਣ ਉਹ ਮੈਂ ਬੇਬੇ ਤੋਂ ਮੰਗੇ ਸੀ, ਬੇਬੇ ਨੇ ਤਾਂ ਦਿੱਤਾ ਜਵਾਬ।
ਕਾਹਦਾ? ਅੱਛਾ,
ਤੇ ਉਹ ਆ, ਹੁਣ ਮੈਂ ਕਿਹਾ ਚੱਲ ਨਹੀਂ ਤੇਰੀ ਨੂੰਹ ਆਈ ਹੋਈ ਆ।
ਚਲ ਕੋਈ ਨੀ, ਮੈਂ ਦੇ ਦੂੰ।
ਬਾਪੂ
ਅੱਛਾ,
ਹਾਂ ਹਾਂ
ਜੀ, ਹੈਲੋ ਬਾਪੂ ਜੀ, how are you?
ਹੈਲੋ, I am fine. ਤੁਸੀਂ ਦੱਸੋ ਕੈਸੇ ਹੋ ਪੁੱਤ?
ਵੀ ਮੈਂ ਮਰ ਜਾਣੀ ਕਿਸੇ ਨੂੰ
I am also
ਨਾ ਤੈਨੂੰ ਸ਼ਰਮ ਨਹੀਂ
ਨਹੀਂ ਬਖਸ਼ਦੀ।
fine ਬਾਪੂ।
ਆਉਂਦੀ? ਤੇਰਾ ਸਹੁਰਾ ਲੱਗਦਾ ਹੈ। ਸਹੁਰੇ ਨੇ ਤਾਂ ਮੰਜੇ ਤੇ ਵੀ ਨਹੀਂ ਬਹਿੰਦੀਆਂ ਹੁੰਦੀਆਂ, ਤੂੰ ਆ ਕੇ ਜੱਫੀ ਪਾ ਲਈ।
ਕਿਉਂ ਹੁਣ ਦੱਸ, ਉਦੋਂ ਮੈਨੂੰ ਕਹਿੰਦੀ ਸੀ ਫੇਰ ਕੀ ਹੋ ਗਿਆ? ਹੁਣ ਦੱਸ ਹੁਣ ਕੀ ਹੈ? ਹੁਣ ਵੀ ਤਾਂ ਜੱਫੂ ਪਾਈ ਆ ਉਹਨੇ।
ਇਹ ਤਾਂ ਹੈ ਇਹ ਤਾਂ ਹੈ ਪੁੱਛੀ ਜੀ, ਕਿਵੇਂ ਹੋ ਬਾਪੂ ਜੀ?
ਮੈਂ ਕਿਹਾ ਸੀ, ਕੀ ਹਾਲ ਹੈ ਬਾਪੂ ਜੀ? ਉਹ ਮੇਰੇ ਪਾਪਾ ਜੀ ਨੇ।
ਹਾਂ,
ਨਹੀਂ ਫਿਰ ਉਹ ਵੀ ਪੁੱਛ ਸਕਦੀ ਸੀ, ਐ ਜੱਫੀਆਂ ਪਾ ਪਾ ਕੇ ਜ਼ਰੂਰੀ ਪੁੱਛਿਆ ਜਾਂਦਾ ਹੈ?
ਓ ਮਾਈ ਗॉड,
ਉਹ ਤੂੰ ਚੁੱਪ ਕਰ ਜਾ, ਫੇਰ ਆਖੇਂਗੀ ਤੂੰ ਕਹਿਣਾ ਇਹ ਨਹੀਂ ਹੁਣ ਪਿਓ ਧੀ ਐਂ ਮਿਲਦੇ ਹੁੰਦੇ ਆ, ਤੁਸੀਂ ਤਾਂ ਆਪਦਾ ਖੌਰੂ ਪਾਤਾ।
ਤੁਸੀਂ ਆਪਣੇ ਪਾਪਾ ਨੂੰ ਕਿਵੇਂ ਮਿਲਦੇ ਹੋ?
ਅਸੀਂ ਤਾਂ ਕੋਈ ਨਹੀਂ ਮਿਲਦੀਆਂ, ਦੂਰੋਂ ਬੁਲਾਉਂਦੇ ਆ।
ਮੇਰਾ ਬਾਬਾ ਤਾਂ ਭੈਣੇ ਦੂਰੋਂ ਸਿਰ ਤੇ ਹੱਥ ਧਰ ਦਿੰਦਾ, ਤੇਰੇ ਵਾਂਗੂ ਆਏ ਨਹੀਂ ਚਿੰਬੜ ਚਬੜਾਈ ਨਹੀਂ ਕਰਦੇ।
ਹਾਂ
ਓਏ ਯਾਰ ਇਹ ਇਹਨਾਂ ਦੇ ਉਹ ਆ, ਕਿਉਂ ਨਹੀਂ ਤੁਸੀਂ ਸਮਝਦੀਆਂ? ਕੀ ਹੋ ਗਿਆ, ਪਿਓ ਪੁੱਤ ਦਾ ਪਿਆਰ ਆ।
ਜੇ ਤੁਸੀਂ ਚਾਰ ਪੰਜ ਜਮਾਤਾਂ ਪੜ੍ਹੀਆਂ ਹੁੰਦੀਆਂ ਨਾ, ਫਿਰ ਤੁਹਾਨੂੰ ਥੋੜਾ ਬਹੁਤਾ ਪਤਾ ਹੁੰਦਾ।
ਮੇਰੀ ਗੱਲ ਸੁਣ ਲੈ ਇੱਕ, ਆਪਦੀ ਪੜ੍ਹਾਈ ਨਾ ਆਪਦੇ ਪੱਲੇ ਰੱਖ,
ਨਹੀਂ ਬਸ ਰਹਿਣ ਦੇ, ਸਾਨੂੰ ਤਾਂ ਇਹੀ
ਉਹ ਇਹ ਪ- ਇਹ ਪੜ੍ਹੀ ਲਿਖੀ ਹੈ ਪੁੱਤ, ਇਹ ਫਰਕ ਹੁੰਦਾ ਪੜ੍ਹੀ ਲਿਖੀ ਦਾ,
ਮੈਨੂੰ ਨਾ ਸਿਖਾ।
ਹਾਂ
ਕਿਉਂਕਿ ਐਮ ਏ ਬੀ ਐਡ ਆ, ਪੀ ਐਚ ਡੀ ਕਰ ਰਹੀ ਆ।
ਤੁਹਾਡੀ ਇੰਨੀ ਕੁ ਸੋਚ ਕਿਉਂ ਹੈ?
ਸਾਡੀ ਤਾਂ ਐਡੀ ਕੋਈ ਸੋਚ ਹੈ,
ਤੇ ਫਿਰ ਐ ਮਿਲਣ ਨਾਲ ਕੀ ਹੋ ਗਿਆ?
ਹਾਂ,
ਪਰ ਜਿਹੜੀ ਸੋਚ ਹੈ ਸਾਡੀ ਵਧੀਆ, ਤੇਰੇ ਨਾਲ ਤਾਂ ਵਧੀਆ ਹੀ ਹੈ ਸਾਡੀ ਸੋਚ।
ਉਹ ਬੇਬੇ ਪ੍ਰੋਫੈਸਰ ਲੱਗੀ ਹੋਈ ਆ, ਇਹਨੂੰ ਪਤਾ ਸਾਰਾ ਕੁਝ।
ਅਸੀਂ ਤਾਂ, ਬੇਬੇ ਜੀ, ਮੇਰੀ ਗੱਲ ਸੁਣ ਲਓ, ਲਿਸਨ ਟੂ ਮੀ, ਅਸੀਂ ਤਾਂ ਆਪਦੇ ਆਫਿਸ ਦੇ ਵਿੱਚ ਨਾ ਐਦਾਂ ਹੀ ਬਿਹੇਵ ਕਰਦੇ ਹਾਂ ਸਾਰਿਆਂ ਨਾਲ।
ਬਈ ਬਸ ਰਹਿਣ ਦੇ, ਤੂੰ ਵੀ ਇਹਦੀ ਪੂਛ ਬੜਿਆ ਫਿਰਦਾ। ਤੁਸੀਂ ਕਰੀ ਜਾਓ ਫਿਰ, ਇੱਥੇ ਪਿੰਡਾਂ 'ਚ ਨਹੀਂ ਚੱਲਦਾ ਭੈਣੇ।
ਐ ਫਿਰ ਆਏ ਕੀ ਹੋ ਗਿਆ?
ਕੱਲ ਨੂੰ ਤੇਰਾ ਚਾਚਾ ਤਾਇਆ ਆ ਗਿਆ, ਉਹਨਾਂ ਨੂੰ ਜੱਫੀਆਂ ਪਾ ਲੇਗੀ, ਆ ਬੰਨੇ ਤੇਰੇ ਮੂਹਰੇ ਹੱਥ।
ਤੇ ਫਿਰ ਉਹ ਮੇਰੇ ਚਾਚਾ ਤਾਇਆ ਨੇ, ਮੇਰੇ ਤੋਂ ਵੱਡੇ ਨੇ।
ਇੱਥੇ ਪਿੰਡ 'ਚ ਨਹੀਂ, ਪਿੰਡ 'ਚ ਤਾਂ ਗੱਲਾਂ ਬਣਾਉਣਗੇ ਤੇਰੀਆਂ ਸੌ ਸੌ। ਮੈਂ ਤਾਂ ਇਹ ਗੱਲਾਂ ਤੋਂ ਡਰਦੀ ਆ, ਪਹਿਲਾਂ ਹੀ ਬਣਾਈਆਂ ਨੇ ਵੀ ਲਵ
ਓਏ
ਉਹ ਚੱਲ ਬਾਪੂ ਤੂੰ ਮੈਨੂੰ
ਬੇਬੇ ਜੀ, ਟਰਾਈ ਟੂ
marriage ਕਰਾ ਲਈ,
ਪ-
ਅੰਡਰਸਟੈਂਡ ਪਲੀਜ਼।
ਉਹਨਾਂ ਦੇ ਮੁੰਡੇ ਨੇ ਲਵ marriage ਕਰਾ ਲਈ, ਪਹਿਲਾਂ ਹੀ ਬਥੇਰਾ ਕੁਛ ਹੋਈ ਜਾਂਦਾ ਪਿੰਡ 'ਚ ਤਾਂ।
ਉਹ ਚੱਲ ਫੇਰ ਕੀ ਹੋ
ਫਿਰ ਕੀ ਹੁੰਦਾ?
ਬੇਬੇ, ਕੱਲ ਨੂੰ ਇੱਥੇ ਕੋਈ ਹੋਰ ਇੱਥੇ ਦਿਓਰ ਜੇਠ ਆ ਗਿਆ, ਫਿਰ ਉਹਨੂੰ ਜੱਫੀਆਂ ਪਾਊਗੀ, ਉਹਨੂੰ
ਗਿਆ?
ਹਾਂ
ਕਹਿ ਦੂ ਸਾਡਾ ਤੇ ਇਹ ਪਤਾ ਨਹੀਂ ਕੀ ਹੈਗਾ, ਫਿਰ ਇਹ ਐਂ ਕਰੀ ਜਾਊਗੀ।
ਉਹ ਭਾਬੀ ਤੂੰ ਇਹਨਾਂ ਦੀਆਂ ਗੱਲਾਂ 'ਚ ਧਿਆਨ ਨਾ ਦੇ।
ਮੈਂ ਤਾਂ ਕਦੇ ਧਿਆਨ ਦਿੱਤਾ ਹੀ ਨਹੀਂ।
ਮੈਂ ਕਿਹਾ ਚੱਲ ਬਹਿ ਜਾ, ਉਹ ਹੱਥ ਬੰਦਾ ਉਹਦੇ ਮੂਹਰੇ ਮੈਨੂੰ।
ਮੈਂ ਮੇਰੀ
ਐਕਚੁਅਲੀ
ਉਹ ਮੈਂ ਟਾਇਰ ਦੇ ਪੈਂਚ ਉਹ ਬੈਰਿੰਗ ਪਾਉਣਾ, ਉਹਦੀ ਗੱਲ
ਗੱਲ ਸੁਣ ਲੈ ਇੱਕ,
ਇਹਨੇ ਬੈਗ ਪਾ ਦੀ ਆਦਾ ਕਲੇਸ਼ ਲੈ ਕੇ ਰਹਿ ਗਿਆ।
ਤਾਂ ਸੁਣਦੇ। ਤੂੰ ਦੇ ਯਾਰ ਬਾਪੂ ਪੰਜ ਸੌ ਰੁਪਇਆ, ਮੈਂ ਜਾਵਾਂ।
ਫੇਰ ਕੀ ਹੋ ਗਿਆ ਜੇ ਜਵਾਕ ਨੇ ਉਹ ਕਰ ਲਏ?
ਬਾਈ ਪਤਾ ਨਹੀਂ ਕਿੱਧਰ ਨੂੰ ਵਗ ਗਿਆ।
ਮੈਂ ਬੈਠਾ ਰਹਿ ਤੂੰ ਵੀ ਸਿਆਣਾ ਪਿਆਣਾ, ਤੈਨੂੰ ਸ਼ਰਮ ਨਹੀਂ ਆਉਂਦੀ? ਕੱਲ ਨੂੰ ਸੱਤ ਚ ਤੇਰੀ ਹਜ਼ਾਰ ਲਾਹੁਣਗੇ ਵੀ ਤੁਹਾਡੀ ਬਹੂ ਐ ਕਰਦੀ ਐ।
ਉਹ ਪੜ੍ਹੀ ਲਿਖੀ ਕਰਕੇ ਆ।
ਆਹ ਪੜ੍ਹੀ ਲਿਖੀ ਕਰਕੇ ਐ, ਨਾਲੇ ਤੂੰ ਪੜਿਆ ਹੋਵੇਂਗਾ ਪਤਾ ਨਹੀਂ ਪੰਜ ਚਾਰ ਜਮਾ।
ਉਹ ਬੱਸ ਕਰ ਬਾਪੂ ਯਾਰ। ਹਾਂ ਨਹੀਂ ਬਿੰਦੂ ਨੂੰ ਤੂੰ ਇਹਦੇ ਕਿੰਨੇ ਹੋ ਕੇ ਖੜ ਜਾਏਗਾ। ਚੱਲ ਭਾਬੀ ਤੂੰ ਬਹਿ ਜਾ ਅੰਦਰ ਜਾ ਕੇ, ਇਹਨਾਂ ਦਾ ਤਾਂ ਇਹੀ ਰਹੂਗਾ।
ਉਹ ਨਹੀਂ ਕਰਦਾ, ਛੱਡ ਛੱਡ ਭਾਈ।
ਬਾਪੂ ਜੀ, nice to meet you.
ਹਾਂ ਹਾਂ ਹਾਂ।
Okay okay, thank you.
ਹਾਂ ਬਾਪੂ ਜੀ ਲਿਸਟ ਵੀ
ਲੈ ਬਾਪੂ ਪੰਜ ਸੌ ਦੇ ਦੇ ਯਾਰ, ਪੰਜ ਸੌ ਤਾਂ ਮੇਰੇ ਕੋਲ ਹੈਗਾ, ਪਰ ਕੀ ਪਤਾ ਮਿਸਤਰੀ ਕਿੰਨੇ ਲਊ।
ਹੂੰ ਹੂੰ
ਚੱਲ ਆ ਜਾ ਕੇ, ਟਰਾਲੀ ਭਰੀ ਖੜੀ ਆ।
ਤੂੰ ਇੱਕ ਅਲਮ- ਅਲਮਾਰੀ 'ਚ ਮੇਰਾ ਬਟੂਆ ਵਿੱਚ ਕੱਢ ਲੈ ਜਾ।
ਉਹ ਤੂੰ ਆ ਜਾ ਯਾਰ, ਮੈਂ ਨਹੀਂ ਚਲਾਉਂਦਾ ਬਟੂਆ ਨੂੰ ਹੱਥ ਤੇਰੇ।
ਉਹ ਕੀ
ਨਹੀਂ ਕੁਛ ਲਿਆ ਦੀ ਇਹਨਾਂ ਨੂੰ ਫਲ ਫਰੂਟ, ਇਹ ਆਏ ਨੇ ਹੁਣ।
ਲਿਆ ਦੂੰ, ਲਿਆ ਦੂੰ ਮੈਂ ਆਪੇ।
ਹਾਂ
ਉਹ ਫਲ ਲਿਆ, ਫਲ ਫਲ ਲਿਆਓ, ਕੱਲ ਸਰਦਾ ਫਲਾਂ ਬਣਾ।
ਓਏ ਮਾਂ ਅੱਜ ਛੇ ਮਹੀਨਿਆਂ ਬਾਅਦ ਆਏ ਨੇ, ਤੁਸੀਂ ਕਿਉਂ ਨਹੀਂ? ਇੱਕ ਉਹ ਮੱਚੀ ਰਹਿੰਦੀ ਆ, ਹੁਣ ਆ ਨਹੀਂ ਮੱਚੀ ਸਹੁਰੇ ਨਾਲ, ਫਿਰ ਉਦੋਂ ਕ- ਟੱਪਦੀ ਸੀ।
ਉੱਠਣੇ ਮੰਜੇ ਤੋਂ ਤੂੰ ਵੀ ਪਤਾ ਨਹੀਂ ਲੱਗਦਾ ਤੈਨੂੰ
ਕੀ ਹੁੰਦਾ ਐ ਬੈਠਣ ਦਾ ਕੀ ਹੁੰਦਾ?
ਆਪ ਬਹਿ ਜਾ।
ਬੇ ਨਹੀਂ ਬਹਿੰਦੇ ਹੁੰਦੇ।
ਹਾਂ ਕਿਉਂ ਹੁਣ? ਹਾਂ ਚੱਲ ਹੁਣ ਆਹ ਹੱਸਦੀ ਸੋਹਣੀ ਲੱਗਦੀ ਆ ਨਾ, ਹੁਣ ਹੱਸਦੀ ਆ ਵਧੀਆ।
ਤੂੰ ਵੀ ਬੈਠੀ ਆ।
ਦੋਨੇ ਜੀ ਗੱਲਾਂ ਕਰ ਲਓ, ਜਿਵੇਂ ਉਹ ਰਹਿੰਦੇ ਤੁਸੀਂ ਰਹਿ ਪਓ। ਉਹ ਦੋਨੇ ਇੱਕ ਦੂਜੇ ਨੂੰ ਐ ਕਹਿੰਦੇ, ਲੈ ਉਹ ਬਾਗੀ ਰੁੱਸ ਕੇ। ਮੈਨੂੰ ਤਾਂ ਰੁੱਸ ਰਸੇ ਵੀ ਮਾਰ ਦੂੰ, ਮੈਂ ਤਾਂ ਲਵਾ ਲਿਆ ਟਰਾਲੀ ਦੇ ਬੈਰਿੰਗ ਪਵਾ ਲਏ।
ਮੈਂ ਤੂੰ ਬੈਰਿੰਗ ਪਵਾ ਲਿਆ ਗੱਲਾਂ ਦਾ ਗਲਾਕੜਾ
ਕਿੱਥੇ ਪਿਆ ਤੇਰਾ ਬਟੂਆ?
ਉਹ ਅਲਮਾਰੀ 'ਚ ਪਿਆ, ਚੱਕ ਲੈ ਉੱਥੋਂ।
ਉਹ ਜਾ ਯਾਰ ਛੋਟੇ।
ਉਹਨੇ ਇੱਥੇ ਵੇਚ ਕੇ ਸਾਰੇ ਜਿੰਨਾ ਹੈਗਾ ਸੀ।
ਪੰਜ ਸੌ ਲਿਜਾਈ, ਵੱਧ ਨਾ ਕਰ ਲਈ।
ਉਹਨੂੰ ਤਾਂ ਬਥੇਰਾ ਦੇ ਦੇਂਗਾ ਪੰਜ ਸੌ।
ਉਹ ਫਿਰ ਸਮਾਨ ਸਮੂਨ ਹੋਰ ਲੈ ਲੂ।
ਮੈਂ ਸੌ ਰੁਪਇਆ ਮੰਗਿਆ ਸੀ ਅੱਜ ਤੜਕੇ, ਅੱਛਾ ਸਬਜ਼ੀ ਵਾਲਾ ਆਇਆ ਸੀ ਗੰਢਿਆਂ ਵਾਲਾ, ਮੈਂ ਕਿਹਾ ਲੈ ਲੂੰਗੀ, ਉਹ ਨਹੀਂ ਦਿੱਤਾ।
ਹੂੰ ਹੂੰ ਨਹੀਂ ਟੁੱਟੇ ਨਹੀਂ ਸੀ ਉਦੋਂ।
ਆਹ ਇਹ ਅੱਡਾ ਹੈ
ਮੈਂ ਉੱਥੋਂ ਲਿਆ ਦੂੰਗਾ ਹੁਣ, ਜਵਾਕ ਨੂੰ ਕਹਿ ਦੂੰ, ਆਪੇ ਲਿਆਊ ਉੱਥੇ ਬੋਰਾ ਇੱਕ ਗੱਟਾ ਚੱਕ ਲਊ।
ਬੋਰਾ ਬੋਰਾ ਨਾ ਤੁਸੀਂ ਤਾਂ ਕਿਤੇ ਹੋਰ ਨਾ ਲਿਆ ਦੋ, ਜਾਣਦੀ ਹਾਂ ਮੈਂ ਤੁਹਾਨੂੰ ਬੋਰੇ ਵਾਲਿਆਂ ਨੂੰ।
ਹੂੰ ਲਿਆ ਦੂ, ਲਿਆ ਦੂ, ਜਵਾਕ ਨੂੰ ਕਹਿ ਦੂੰ। ਨਾਲੇ ਸਿਓ ਸਿਓ ਲਿਆਊ ਜਵਾਕਾਂ ਨੂੰ। ਮੈਂ ਤਾਂ ਕਿਹਾ ਵੀ ਥੋੜੇ ਜਿਹੇ ਵੱਧ ਲੈ ਜੀ, ਵੱਧ ਨਾ।
ਹਾਂ ਹਾਂ ਮੰਗਾ ਲੈ ਸਿਓ, ਸਾਨੂੰ ਤਾਂ ਕਦੇ ਜੁੜੇ ਨਹੀਂ ਸਿਓ।
ਉਹ ਬਹੂਆਂ ਖਾਣ ਵਾਲੀਆਂ, ਪੜ੍ਹੀ ਲਿਖੀ ਬਹੂ ਆ।
ਆਹ ਬਹੂਆਂ ਖਾਣਾ ਇਹ, ਆਹ ਪੜ੍ਹੀ ਲਿਖੀ ਬਹੂ ਹੈ, ਨਾਲੇ ਹੋਰ ਕੱਲ ਨੂੰ ਕੁਛ ਹੋਰ ਕਹੂਗੀ ਉਹ।
ਕੁਛ ਨਹੀਂ ਕਹਿੰਦੀ ਆ। ਕੌਫੀ ਕੁਫੀ ਜੀ ਪੀਂਦੀਆਂ ਸ਼ਹਿਰੀਆਂ, ਉਹੇ ਜੀ ਲਿਆ ਦੂ ਇਹ।
ਲੈ ਕੇ ਨਾ ਗੋਹਾ ਵੀ ਸਿੱਟੀ ਆਵਾਂ, ਉਹ ਸੰਨੀ ਪਾਉਂਦਾ।
ਐਕਸਕਿਊਜ਼ ਮੀ ਵੀਰੂ ਦੀਦੀ, ਮੈਂ ਨਾ ਵਾਕਿੰਗ ਕਰਨ ਜਾਣਾ ਸੀ।
ਨੀ ਕੀ ਕਰਨ ਜਾਣਾ ਹੈ?
ਮਤਲਬ ਕਿ ਥੋੜਾ ਜਿਹਾ ਰਾਉਂਡੀ ਜਿਹੀ ਲਗਾਉਣ ਜਾਣਾ ਸੀ, ਗੇੜੇ ਸ਼ੇੜੇ ਲਾਉਣ।
ਚੱਲ ਐ ਕਰ ਫਿਰ, ਮੈਂ ਗੋਹਾ ਸਿੱਟਣ ਜਾਨੀ ਆ, ਮੇਰੇ ਨਾਲ ਹੀ ਤੁਰ ਫਿਰ ਲਈ।
ਓਕੇ।
ਨਹੀਂ ਆਉਂਦਾ ਹੁਣ, ਟਿਕ ਜੋ। ਭੈਣੇ ਪੂਰੋ, ਮੇਰਾ ਤਾਂ ਆਹੀ ਕੰਮ ਆ, ਬਾੜੇ ਤੱਕ ਬਾਗੀ ਆ ਗਈ, ਗੋਹਾ ਸਿੱਟ ਲਿਆ, ਬਸ ਉੱਥੇ ਪਸ਼ੂ ਸਾਹਮਣੇ। ਨੀ ਪਿਛਲੇ ਮਹੀਨੇ ਦੀ ਤੇ ਆ ਜਾ ਤੁਰੀ ਤਾਂ।
ਤੇ ਫਿਰ ਮੇਰਾ ਨਾਮ ਪੂਰਾ ਕਦੋਂ ਹੈ?
ਨੀ ਕੁਛ ਵੀ ਆ ਤੇਰਾ ਨਾਂ, ਮੈਨੂੰ ਤਾਂ ਜਿਹੜਾ ਸੌਖਾ ਲੱਗਿਆ ਮੈਂ ਕਹਿਤਾ। ਨੀ ਮੈਂ ਤਾਂ ਤੈਨੂੰ ਆਪਦੀ ਗੱਲ ਦੱਸਦੀ ਸੀ, ਮੈਂ ਕਿਹਾ ਪਿਛਲੇ ਮਹੀਨੇ ਆਪਣੀ ਮੱਝ ਨੇ ਛੇ ਲੱਤਾਂ ਵਾਲਾ ਕੱਟਾ ਦਿੱਤਾ।
ਹੂੰ,
ਭੈਣੇ ਨੀ ਸਾਰੇ ਪਿੰਡ ਦੇ ਲੋਕ, ਆਲੇ ਦੁਆਲੇ ਦੇ ਆਲੇ ਦੁਆਲੇ ਦੇ ਲੋਕ ਵੀ ਆ ਗਏ ਇੱਥੇ, ਆਪਣੇ ਤਾਂ ਇੰਨਾ ਇਕੱਠ ਹੋ ਗਿਆ ਜਿਵੇਂ ਕੋਈ ਮੰਤਰੀ ਆਇਆ ਹੁੰਦਾਗਾ, ਇੰਨਾ ਜ਼ਿਆਦੇ।
ਅੱਛਾ,
ਨੀ ਭੈਣੇ ਪੁੱਛਣਾ ਨੀ ਸੱਚ।
ਕੱਟੇ ਨੂੰ ਵੇਖਣ ਵਾਸਤੇ ਇੰਨਾ ਘੱਟ ਹੋ ਗਿਆ?
ਲੈ ਹੋਰ ਕਿਤੇ ਕੋਈ ਮਾੜੀ ਝੜੀ ਗੱਲ ਆ, ਛੇ ਲੱਤਾਂ ਵਾਲਾ ਕੱਟਾ ਸੀ। ਨਾਲੇ ਨੀ ਮੇਰੀ ਗੱਲ ਇੱਕ ਤੈਨੂੰ ਹੋਰ ਦੱਸਾਂ, ਆ ਜਿਹੜੀ ਆਪਣੀ ਮਹਿੰਦਰਾ ਤਾਈ ਆ, ਨੀ ਇਹ ਤਾਂ ਭੈਣੇ ਕਿਸੇ ਦੀਆਂ ਪਾਥੀਆਂ ਨਹੀਂ ਛੱਡਦੀ, ਜਿਹਦੇ ਕਿਸੇ ਦੀ ਕੋਈ ਇੱਕ ਸੁੱਕੀ ਜੇ ਜੇ ਅੱਧੀ ਜੀ ਪਾਥੀ ਪਈ ਨਾ, ਉਹ ਵੀ ਚੱਕ ਕੇ ਆਪਦੇ ਬੱਠਲ 'ਚ ਧਰ ਕੇ ਲੈ ਜੂਗੀ। ਨੀ ਭੈਣੇ
ਹਾਂ, ਦੀਦੀ ਪਲੀਜ਼ ਲੀਵ it, ਕੋਈ ਪ੍ਰੋਫੈਸ਼ਨਲ ਗੱਲ ਕਰੋ ਮੇਰੇ ਨਾਲ। ਇਹ ਪਾਥੀਆਂ ਤੇ ਮੱਝਾਂ ਵਾਲੀਆਂ ਗੱਲਾਂ ਤੇ ਵਧੀਆ ਨਹੀਂ ਲੱਗਦੀਆਂ ਮੈਨੂੰ।
ਲੈ ਮੈਂ ਤਾਂ ਹੁਣ ਮੱਝਾਂ ਦੀਆਂ ਗੱਲਾਂ ਤੈਨੂੰ ਜਿਹੇ ਜਿਹੀ ਹੈਗੀ ਆ।
ਉਹ ਹਾਏ ਭਾਬੀ, ਕਿੱਦਾਂ?
ਓ Barinder, hi, how are you?
ਬਸ ਹੋਰ ਕਿਵੇਂ ਆ? ਹੋਰ ਠੀਕ ਆ?
ਹਾਂ, I am fine.
ਬੇ ਠੀਕ ਆ ਮੈਂ ਤਾਂ।
ਤੁਸੀਂ ਇੱਥੇ ਕਿਵੇਂ? ਤੁਸੀਂ ਵੀ ਛੁੱਟੀ ਤੇ ਆਏ ਹੋਏ ਹੋ?
ਹਾਂ, ਮੈਨੂੰ ਨਾ ਛੁੱਟੀਆਂ ਸੀਗੀਆਂ ਤੇ ਮੈਂ ਭੂਆ ਕੋਲੇ ਆਇਆ ਹੋਇਆ ਸੀ ਇੱਥੇ।
ਹਾਂ, ਇਹ ਨਾ ਐਕਚੁਅਲੀ ਸਾਡੇ ਕੋਲੇ ਕੰਮ ਜੌਬ ਕਰਦੇ ਆ ਉੱਥੇ ਚੰਡੀਗੜ੍ਹ।
ਅੱਛਾ,
ਹਾਂ, ਤੇ ਸਾਡੇ ਘਰ ਵੀ ਆਉਂਦੇ ਰਹਿੰਦੇ ਆ, ਤਿੰਨ ਚਾਰ ਰਾਤਾਂ ਲਾ ਜਾਂਦੇ ਸਾਡੇ ਕੋਲੇ।
ਬੂ ਮੈਂ ਮਰ ਜਾ, ਨੀ ਤਿੰਨ ਚਾਰ ਰਾਤਾਂ ਤੇਰੇ ਕੋਲੇ ਰਹਿ ਕੇ ਜਾਂਦਾ?
ਮੇਰੇ ਕੋਲੇ ਨਹੀਂ, ਮੇਰੇ ਤੇ ਮੇਰੇ ਹਸਬੈਂਡ ਦੇ ਕੋਲੇ।
ਭੈਣੇ ਫੇਰ ਵੀ ਗੱਲ ਤਾਂ ਉਹੀ ਹੈਗੀ, ਬਗਾਨਾ ਮੁੰਡਾ ਤੁਹਾਡੇ ਕੋਲੇ ਰਹਿ ਕੇ ਜਾਂਦਾ। ਨੀ ਮੈਂ ਮਰ ਜਾ, ਨੀ ਇਹ ਤਾਂ ਕਿਸੇ ਨੂੰ ਵੀ ਨਹੀਂ ਛੱਡਦੀ, ਸਾਰਿਆਂ ਨੂੰ ਆਪਦੇ ਕੋਲੇ ਰੱਖਦੀ ਆ।
ਬੇਗਾਨਾ ਥੋੜੀ ਆ ਉਹ। ਕੀ ਹੋਇਆ ਇਹ ਸਭ? ਕੁਛ ਸਮਝ ਹੀ ਨਹੀਂ ਆ ਰਿਹਾ ਕੀ ਸੋਚੀ ਜਾ ਰਹੇ ਨੇ।
ਭੈਣੇ ਮੈਨੂੰ ਤਾਂ ਔਖਾ ਲੱਗਦਾ, ਪਾਥੀਆਂ ਦੀ ਤਾਂ ਖਾਧੀ ਕੜੀ, ਮੈਂ ਤਾਂ ਬੇਬੇ ਕੋਲੇ ਜਾਂਦੀ।
ਓ ਹੈਲੋ,
ਉਹ ਲਾਪਰੀ ਤੇ ਕਿੱਧਰ ਫਸ ਗਈ? ਚੱਲ ਤੂੰ ਕੋਈ ਨਾ, ਬੱਠਲ ਲੈ ਕੇ ਘਰੇ ਜਾ।
ਓਕੇ, ਆਪਾਂ ਬਾਅਦ ਚ ਮਿਲਦੇ ਬਰਿੰਦਰ। ਯਾਰ, ਇਹਨਾਂ ਦੀ ਤਾਂ ਨਾ ਬਹੁਤ ਹੀ ਨੈਰੋ ਮਾਈਂਡਡ ਥਿੰਕਿੰਗ ਹੈ।
ਹਾਂ ਹਾਂ, ਅੱਛਾ। ਉਹ ਤੇ ਮੈਨੂੰ ਪਤਾ, ਤਾਂ ਹੀ ਮੈਂ ਵੀ ਬਸ ਤਾਂ ਘੱਟ ਵੱਧ ਹੀ ਬਾਹਰ ਨਿਕਲਦਾ।
ਚਲੋ ਓਕੇ, ਬਾਏ ਹੈ।
Okay bye.
ਮੈਂ ਮਰ ਜਾ। ਨੀ ਬੇਬੇ, ਨੀ ਬੇਬੇ, ਨੀ ਕਿੱਥੇ ਆ ਤੂੰ? ਨੀ ਗੱਲ ਸੁਣ ਲੈ ਮੇਰੀ।
ਓ ਹੈਲੋ, ਲਿਸਨ ਟੂ ਮੀ। ਯਾਰ, ਕਿੱਦਾਂ ਦੇ ਲੋਕ ਨੇ ਇੱਥੇ।
ਬੂ ਮੈਂ ਮਰ ਜਾ, ਬੂ ਆ ਐਂ ਲੱਗਦਾ ਜਿਵੇਂ ਕੱਟੇ ਦੀ ਪੂਛ ਦੀ ਬਣਾਈ ਹੁੰਦੀ ਐ। ਨੀ ਮੈਂ ਮਰ ਜਾ,
ਨੀ ਬੇਬੇ, ਨੀ ਬੇਬੇ, ਨੀ ਕਿੱਥੇ ਐ?
ਨੀ ਮੈਂ ਹਾਂ ਬੂ, ਕੀ ਹੋ ਗਿਆ?
ਨੀ ਬੇਬੇ, ਨੀ ਆਪਾਂ ਤਾਂ ਲੁੱਟੇ ਗਏ।
ਹਾਂ
ਨੀ ਨੀ ਆ ਜਿਹੜੀ ਖਰੀਦ ਖਰੀਦ ਕੇ ਲੈ ਕੇ ਆਇਆ, ਮਰ ਜਾਣਾ।
ਹਾਂ,
ਨੀ ਇਹ ਤਾਂ ਨੀ ਪਤਾ ਨੀ ਕੌਣ ਸੀ ਮੁੰਡਾ ਉੱਥੇ ਜੀਣ ਜੀ ਵਾਲਾ, ਨੀ ਨਾ ਆਪਣੇ ਪਿੰਡ ਦਾ ਨਾ ਜਾਣ ਪਛਾਣ ਦਾ। ਭੈਣੇ, ਉਹਨੂੰ ਜੱਫੀਆਂ ਪਾਉਣ ਲੱਗੀ ਨੇ ਤਾਂ।
ਹੈ ਨਹੀਂ
ਓ ਹੈਲੋ, ਐਕਸਕਿਊਜ਼ ਮੀ,
ਨੀ ਉਹ ਉਹ ਤਾਂ ਇਹਨਾਂ ਕੋਲ, ਨੀ ਬੇਬੇ ਗੱਲ ਹੋਰ ਸੁਣ ਲੈ, ਨੀ ਇਹਨਾਂ ਕੋਲੇ ਤਿੰਨ ਤਿੰਨ ਚਾਰ ਚਾਰ ਰਾਤਾਂ ਇਹਦੇ ਕੋਲੇ ਰਹਿ ਕੇ ਜਾਂਦਾ ਹੋਇਆ।
ਹੈ ਕੁੜੇ। ਹਾਂ, ਤੂੰ ਮੈਂ ਮਰ ਜਾ ਬੂ।
ਇਹ ਤਾਂ ਆਪਣਾ ਇਹਨੇ ਘਰ ਪੱਟਤਾ ਬੇਬੇ, ਪਤਾ ਨਹੀਂ ਹੋਰ ਕਿੰਨਾ ਕੁ ਨੂੰ ਜੱਫੀਆਂ ਪਾਉਂਦੀ ਹੋਊਗੀ।
ਹੋ ਗਿਆ ਇਨਫ।
ਬੇਬੇ, ਮੈਂ ਤਾਂ ਇਹਨਾਂ ਦੀਆਂ ਪਤਾ ਨਹੀਂ ਕੀ ਕੀ ਹੋਰ ਵੀ ਗੱਲਾਂ ਸੁਣੀਆਂ, ਪੁੱਛਣਾ ਇਹ ਤਾਂ ਬਾਹਲਾ ਕੁਛ ਕਰਦੇ ਸੀ ਉੱਥੇ।
ਬੇਬੇ ਜੀ, ਜਿਹੋ ਜਿਹਾ ਕੁਛ ਇਹ ਕਹਿ ਰਹੇ ਨੇ, ਉਹ ਜਿਹਾ ਬਿਲਕੁਲ ਵੀ ਨਹੀਂ ਹੈਗਾ। Try to understand. ਉਹ ਤੇ ਐਕਚੁਅਲੀ ਮੇਰੇ ਨਾਲ ਜੌਬ ਕਰਦਾ ਸੀ ਮੇਰੇ ਆਫਿਸ ਦੇ ਵਿੱਚ।
ਬੇਬੇ, ਨੀ ਬੇਬੇ, ਨੀ ਮੈਨੂੰ ਤਾਂ ਐਂ ਲੱਗਦਾ ਇਹ ਤਾਂ ਭੱਜੂਗੀ ਉਹਦੇ ਨਾਲ, ਨੀ ਪਤਾ ਨਹੀਂ ਕੀ ਕੁਸਰ ਮੁਸਰ ਕਰੀ ਜਾਂਦੀ ਸੀ।
ਹੈਂ,
ਬੇਬੇ ਜੀ, ਇਹਨਾਂ ਦਾ ਹੋ ਗਿਆ ਤਾਂ ਮੈਂ ਬੋਲਾਂ ਹੁਣ?
ਬੋਲ।
ਮਾਫ ਕਰ ਦਿਓ ਜੀ, ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ। ਤੁਹਾਨੂੰ ਤੁਹਾਡੀ ਭਾਸ਼ਾ ਦੇ ਵਿੱਚ ਸਮਝਾ ਰਹੀ ਹਾਂ, ਤੁਹਾਡੇ ਤੋਂ ਨਹੀਂ ਮੈਂ ਜਿੱਤ ਸਕਦੀ। ਉਹ ਮੇਰਾ ਭਰਾ ਲੱਗਦਾ, ਭਰਾ, ਤੇ ਮੇਰੇ ਨਾਲ ਜੌਬ ਕਰਦਾ ਚੰਡੀਗੜ੍ਹ ਦੇ ਵਿੱਚ। ਲੱਗੀ ਸਮਝ?
ਨਹੀਂ ਬਸ ਜਾਣਦੀ ਆ ਭਰਾ ਭਰੂ ਕਿਹੜੇ ਹੁੰਦੇ ਨੇ ਅੱਜ ਕੱਲ।
ਬੇਬੇ ਜੀ, ਮੇਰੀ ਗੱਲ ਸੁਣੋ, ਤੁਹਾਨੂੰ ਕਲਚਰ ਦਾ ਨਹੀਂ ਪਤਾ ਤਾਂ ਨਾ ਪਤਾ ਹੋਵੇ, ਠੀਕ ਹੈ ਨਾ? ਮੈਂ ਕੋਈ ਠੇਕਾ ਨਹੀਂ ਲਿਆ ਹੋਇਆ। ਮੇਰੀ ਕੰਨ ਖੋਲ ਕੇ ਗੱਲ ਸੁਣ ਲਓ, ਆਪਣੀ ਸੋਚ ਬਦਲ ਲਓ।
ਨਾ ਚੰਗਾ ਭਲਾ ਨੀ ਸਿਰ ਜਾ ਨਾ ਖਾ ਬਾ, ਇੱਕ ਤਾਂ ਚੀਕਦੀ ਆ ਇਹ।
ਕੌਣ ਮੱਥਾ ਮਾਰੇ ਤੁਹਾਡੇ ਨਾਲ?
ਬੇਬੇ, ਮੈਂ ਤਾਂ ਤੈਨੂੰ ਦੱਸਤਾ, ਜਿਵੇਂ ਇਹ ਜਣੇ ਖਣੇ ਨੂੰ ਜੱਫੀਆਂ ਪਾਉਣ ਬਹਿ ਜਾਂਦੀ ਆ ਨਾ, ਨੀ ਇਹ ਤਾਂ ਆਪਣੀ ਬੇਇੱਜ਼ਤੀ ਕਰਾ ਕੇ ਹਟੂਗੀ।
ਹਾਂ ਹਾਂ, ਬੇਇੱਜ਼ਤੀ
ਤੇ ਹੋਰ ਹੁਣ ਇਹ ਬੇਇੱਜ਼ਤੀ ਤੋਂ ਘੱਟ ਆ? ਨੀ ਉੱਥੇ ਰਾਹ 'ਚ ਗਲੀ ਦੇ ਵਿਚਾਲੇ ਖੜ ਕੇ ਉਹ ਜੱਫੀਆਂ ਪਾਉਣ ਲੱਗ ਗਈ। ਨੀ ਜੇ ਉੱਥੇ ਉਹ ਚਾਚਾ ਕੀਲਾ ਲੰਘਿਆ ਜਾਂਦਾ ਸੀ, ਮਾੜੇ ਜਿਹੇ ਫਰਕ ਨਾਲ ਪਹਿਲਾਂ ਲੰਘ ਗਿਆ, ਕਿਤੇ ਜੇ ਉਹਨੇ ਦੇਖ ਲਿਆ ਹੁੰਦਾ ਨੀ ਸਾਰੇ ਪਿੰਡ 'ਚ ਰੌਲਾ ਪਾ ਦਿੰਦਾ, ਸਾਰੇ ਪਿੰਡ 'ਚ।
ਨਹੀਂ। ਹਾਂ, ਆਪਣੇ ਪਿੰਡ 'ਚ ਤਾਂ ਅੱਗੇ ਘਰ ਘਰ ਗੱਲਾਂ ਬਣਾਈ ਜਾਂਦੇ ਨੇ ਵੀ ਇਹਨਾਂ ਦੇ ਮੁੰਡੇ ਨੇ ਲਵ marriage. ਭਾਣੇ ਮੈਂ ਤਾਂ ਨੀਵੀਂ ਪਾ ਕੇ ਲੰਘਦੀ ਆ, ਮੇਰੇ ਤਾਂ ਐਂ ਲੱਗਦਾ ਵੀ ਕੰਨਾਂ 'ਚ ਕੋਈ ਗੱਲ ਨਾ ਪਈ ਜੇ। ਬੂ ਮੈਂ ਮਰ ਜਾ, ਬੂ ਕੀ ਕਰਾਂਗੇ, ਕਿੱਥੋਂ ਆ ਗਈ, ਉਹਨੂੰ ਕਹਿ ਦੂ ਲੈ ਕੇ ਵਗ ਜਾ ਭਾਈ, ਸਾਨੂੰ ਨਹੀਂ ਲੋੜ।
ਨੀ ਬੇਬੇ, ਮੇਰੇ ਤਾਂ ਹੌਲ ਪੈਣ ਵਾਲਾ ਹੋ ਗਿਆ ਇਹਨੂੰ ਦੇਖ ਕੇ। ਭਾਈ ਮੈਥੋਂ ਨਹੀਂ ਇਹੋ ਜਿਹਾ ਕੁਛ ਦੇਖਿਆ ਜਾਂਦਾ। ਇਹ ਤਾਂ ਨਵਾਂ ਕੰਜਰਖਾਨਾ ਕਰ ਦਿੰਦੀ ਆ, ਜਿਹੜਾ ਕਿਹੜਾ ਦਾ ਹਰੇਕ ਨੂੰ ਆਖੂਗੀ ਮੇਰਾ ਭਰਾ ਆ ਵੀ, ਮੇਰਾ ਭਰਾ ਉਹ ਵੀ ਮੇਰਾ ਭਰਾ। ਇਹਨੇ ਤਾਂ ਬਾਪੂ ਨੂੰ ਵੀ ਕਹਿਤਾ ਕਿ ਮੇਰੇ ਬਾਪੂ ਆਖੇ ਬਾਪੂਆਂ ਨੂੰ ਵੀ ਐਂ ਜੱਫੀ ਪਾਉਂਦੇ ਹੁੰਦੇ ਆ। ਭੈਣੇ, ਮੈਨੂੰ ਨਹੀਂ ਬੇਬੇ ਇਹਨਾਂ ਦੀਆਂ ਇਹ ਗੱਲਾਂ ਚੰਗੀਆਂ ਲੱਗਦੀਆਂ ਇਹਦੀਆਂ ਜਿਹੜੀਆਂ ਇਹ ਕਰਦੀ ਆ।
ਨਹੀਂ ਚੱਲ, ਤੈਂ ਕੀ ਲੈਣਾ, ਤੂੰ ਆਪਦਾ ਆਪ ਰਹਿ, ਤੂੰ ਵਧੀਆ ਬਣ ਕੇ, ਆਪਾਂ ਇਹ ਤੋਂ ਕੀ ਲੈਣਾ, ਪਤਾ ਨੀ ਇੱਕ ਦਿਨ ਆਈ ਹੈ, ਪਤਾ ਨੀ ਦੋ ਦਿਨ ਆਈ ਹੈ, ਵਗ ਜੂਗੀ।
ਇਹ ਤਾਂ ਜੇ ਚਾਰ ਦਿਨ ਰਹੇਗੀ, ਇਹ ਤਾਂ ਤੇਰੇ ਆ ਮੁੰਡੇ ਨੂੰ ਵੀ ਵਿਗਾੜ ਕੇ ਜਾਊਗੀ ਇਹ ਤਾਂ।
ਨੀ ਚੱਲ ਚੁੱਪ ਕਰ, ਕਿਉਂ ਰੌਲਾ ਪਾਇਆ? ਮੇਰੀ ਗੱਲ ਸੁਣ, ਆ ਹੋਰ ਤੇਰੀਆਂ ਚਾਚੀਆਂ ਤਾਈਆਂ ਸੁਣ ਲੈਣਗੀਆਂ ਵੀ ਸੱਸ ਨੂੰ ਪਤਾ ਨੀ ਕਿਉਂ ਐ ਗੱਲਾਂ ਕਰੀ ਜਾਂਦੀਆਂ ਨੇ, ਆਪਦੇ ਘਰੀ ਉਸ ਦੀਆਂ ਗੱਲਾਂ ਬਣਾਈ ਜਾਂਦੀਆਂ ਨੇ। ਮੇਰੀ ਗੱਲ ਸੁਣ ਲੈ, ਤੇ ਤੂੰ ਕਹਿਣਾ ਹੁਣ ਰਾਮ ਰਾਮ ਕਰ, ਬਾਹਲਾ ਰੌਲਾ ਨਾ ਪਾ।
ਬੇਬੇ, ਰੌਲਾ ਕਿਵੇਂ ਨਾ ਪਾਵਾਂ? ਮੈਨੂੰ ਤਾਂ ਡਰ ਹੈ ਵੀ ਜੇ ਇਹ ਚਾਰ ਦਿਨ ਰਹੇਗੀ, ਇਹਨੇ ਤਾਂ ਮੇਰਾ ਵੀ ਘਰ ਪੱਟ ਕੇ ਜਾਊਗੀ ਇਹ ਤਾਂ।
ਨਹੀਂ ਚੱਲ ਆਪਾਂ ਕੋਈ ਨਾ ਮੁੰਡੇ ਨੂੰ ਸਮਝਾ ਦੂੰ ਮੈਂ ਉਹਨੂੰ।
ਮੁੰਡੇ ਨੂੰ ਕੀ ਸਮਝਾ ਦੇਗੀ?
ਨਹੀਂ ਪੱਟਦੀ ਤੇਰਾ ਘਰ।
ਉਹ ਤਾਂ ਆਪੇ ਦੇ ਨੇੜੇ ਨੇੜੇ ਫਿਰਦਾ ਰਹਿੰਦਾ।
ਨਹੀਂ, ਉਹਨੂੰ ਤਾਂ ਫਿਰਨਾ ਹੀ ਹੈ ਫਿਰ ਉਹਦੇ ਘਰਾਂ ਵਾਲਾ, ਫਿਰ ਹੁਣ ਆਪਾਂ ਕਰ ਵੀ ਕੀ ਸਕਦੀਆਂ?
ਨਹੀਂ ਆਪਦੇ ਘਰ ਵਾਲੇ ਨੇ ਤਾਂ ਫਿਰਨੀ, ਉਹ ਤਾਂ ਮੇਰੇ ਘਰ ਵਾਲਾ ਵੀ ਉਹਦੇ ਮਰ- ਮਗਰ ਲੱਗਿਆ ਫਿਰਦਾ ਰਹਿੰਦਾ ਹੈ, ਉਹਦੇ ਅੱਗੇ ਪਿੱਛੇ ਜੇ ਫਿਰਦਾ ਰਹੂਗਾ। ਮੈਨੂੰ ਤਾਂ ਗੁੱਸਾ ਆਉਂਦਾ ਬਹੁਤ। ਨਹੀਂ ਬੇਬੇ, ਕੱਲ ਤਾਂ ਮੈਂ ਕਹੀ ਸੀ ਤੇ ਹੁਣ ਤਾਂ ਮੈਂ ਤੈਨੂੰ ਦੱਸਤਾ ਵੀ ਮੈਂ ਤਾਂ ਨਹੀਂ ਸੱਚੀ ਆਪਦੇ ਭਰਾਵਾਂ ਨੂੰ ਬੁਲਾ ਲੂੰਗੀ, ਫੇਰ ਨਾ ਕਹੀਂ ਵੀ ਮੇਰੇ ਮੁੰਡੇ ਨਾਲ ਐ ਕਰਤੀ।
ਚੱਲ ਕੋਈ ਨਾ, ਮੈਂ ਸਮਝਾ ਦੂੰ ਮੁੰਡੇ ਨੂੰ ਤਾਂ ਆਪਣੇ ਨੂੰ, ਉਹਨੂੰ ਵੀ ਭਾਈ ਤੂੰ ਕੀ ਲੈਣਾ ਹੈ, ਤੂੰ ਆਪਦਾ ਕੰਮ ਕਰ ਖੇਤ ਬੰਨੇ ਜਾ ਕੇ।
ਆਹੋ, ਮੈਨੂੰ ਨੀ ਇਹ ਲੱਛਣ ਜੇ ਪਸੰਦ ਹੈਗੇ।
ਨਹੀਂ ਹੋਰ ਵੱਢ ਬੀਜ ਕੇ ਜਾਊਗੀ, ਜਿਹੜਾ ਭੋਰਾ ਇਹ ਕੰਮ ਕਰਦੀ ਇਹ ਤੋਂ ਹਟਾ ਕੇ ਜਾਊਗੀ। ਹੁਣ ਤਾਂ ਇਹਦੇ ਮਾਂ ਪਿਓ ਨੂੰ ਬੁਲਾ ਲਿਆ, ਫਿਰ ਕਚਾਈ ਵਾਲੀ ਗੱਲ ਹੀ ਐ। ਮੈਂ ਚੱਲ ਕਰਦੀ ਉਹਦੇ ਨਾਲ ਗੱਲ, ਜੱਸੇ ਨਾਲ, ਵੀ ਭਾਈ ਤੂੰ ਨਾ ਫਿਰਿਆ ਕਰ, ਇਹ ਗੁੱਸਾ ਮੰਨਦੀ ਐ ਮਗਰ ਮਗਰ। ਮੇਰੀ ਗੱਲ ਸੁਣ ਬੇ ਪਹਿਲਾਂ ਮੁੰਡਿਆ, ਤੂੰ ਕੰਨ ਖੋਲ ਕੇ, ਤੂੰ ਜਿਹੜੀ ਲਵ ਨੂੰ marriage ਕਰਾਉਣੀ ਸੀ ਉਹ ਤਾਂ ਕਰਾ ਲਈ, ਪਰ ਉਹਨੂੰ ਮਾੜਾ ਮੋਟਾ ਸਮਝਾ ਕੇ ਲਿਆਇਆ ਕਰ ਜਦੋਂ ਪਿੰਡ ਚੋਂ ਆਉਂਦੀ ਐ।
ਹਾਂ, ਕੀ ਹੋ ਗਿਆ? ਕੀ ਹੋ ਗਿਆ ਹੁਣ? ਕੀ ਹੋ ਗਿਆ ਹੁਣ?
ਵੇ ਉਹ ਉੱਥੇ ਇੱਕ ਗਲੀ 'ਚ ਕੋਈ ਮੁੰਡਾ ਲੰਘਿਆ ਜਾਂਦਾ ਸੀ, ਉਹਨੂੰ ਵੀ ਮਿਲਣ ਲੱਗ ਗਈ ਐ ਉਹ ਕਰਕੇ ਹੱਥ ਪਾ ਕੇ ਜੇ।
ਹੂੰ।
ਬੇਬੇ ਜੀ, ਪਲੀਜ਼ ਲੀਵ it, ਐਨੇ ਇਲਜ਼ਾਮ ਨਾ ਲਗਾਇਆ ਕਰੋ, ਪਹਿਲਾਂ ਮੇਰੀ ਗੱਲ ਸੁਣ ਲੈਣ ਦਿਓ।
ਲੈ ਆ ਗਈ। ਹਾਂ,
ਉਹ ਤਾਂ ਜੀ ਬਰਿੰਦਰ ਸੀਗਾ ਜਿਹੜਾ ਆਪਣੇ ਨਾਲ ਜੌਬ ਕਰਦਾ ਚੰਡੀਗੜ੍ਹ।
ਕੌਣ ਸੀ? ਉਹ ਆਇਆ ਸੀ ਇੱਧਰ?
ਹਾਂ।
ਤੇ ਫਿਰ ਉਹ ਘਰੇ ਬੁਲਾ ਲੈਣਾ ਤੁਸੀਂ।
ਘਰੇ ਉੱਥੇ ਗਲੀ ਦੇ ਵਿੱਚ ਪਤਾ ਕੀ ਕੰਜਰ ਕਲੇਸ਼ ਕੀਤਾ ਤੁਹਾਡੀ ਵੱਡੀ ਭਰਜਾਈ ਨੇ? ਹੂੰ, ਐਡੇ ਵੱਡੇ ਝੂਠੇ ਝੂਠੇ ਇਲਜ਼ਾਮ ਲਗਾਇਆ ਮੇਰੇ ਤੇ।
ਓਏ ਮਾਂ, ਉਹ ਸਾਡੇ ਨਾਲ ਨੌਕਰੀ ਕਰਦਾ, ਇਕੱਠੇ ਰੂਮ 'ਚ ਰਹਿੰਦੇ ਰਹੇ ਅਸੀਂ।
ਬੇ ਫੇਰ ਨੌਕਰੀ ਕਰਦਾ ਤਾਂ ਕਰੀ ਜਾਵੇ ਭਾਈ, ਉੱਥੇ ਹੀ ਕਰ ਲਿਆ ਕਰੋ ਇਹੋ ਜਿਹਾ ਕੁਛ, ਇੱਥੇ ਤਾਂ ਭਾਈ ਪਿੰਡਾਂ 'ਚ ਨਹੀਂ ਚੱਲਦਾ।
ਮਾਂ
ਆਂਢ ਗੁਆਂਢਣਾ ਕੀ ਕਹਿੰਦੀਆਂ ਹੋਣਗੀਆਂ।
ਬੇਬੇ ਜੀ, ਮੈਂ ਤੁਹਾਨੂੰ ਕਿੰਨੇ ਵਾਰ ਕਹਿਤਾ ਕਿ ਉਹ ਮੇਰੇ ਭਰਾਵਾਂ ਵਰਗਾ, ਮੈਂ ਉਹਨੂੰ ਬ੍ਰਦਰ ਕਹਿ ਕੇ ਬੁਲਾਉਣੀ ਆ।
ਮਾਂ, ਉਹ ਵੀ ਕੀ ਸੋਚੂ ਵੀ ਮੈਂ ਬਾਹਰ 'ਚ ਮਿਲਿਆ ਤੇ ਮੈਨੂੰ ਅੰਦਰ ਵੀ ਨਹੀਂ ਸੱਦਿਆ। ਫਿਰ ਤੁਸੀਂ ਅੰਦਰ ਬੁਲਾਉਣਾ ਸੀ ਨਾ ਤੁਸੀਂ।
ਕਿੱਥੋਂ ਬੁਲਾਉਣਾ ਸੀ? ਉੱਥੇ ਤਾਂ ਤਾਸਲਾ ਡੇਕ ਕੇ ਏਦਾਂ ਭੱਜੀ ਜਿਵੇਂ ਮੈਟਰੋ ਭੱਜਦੀ ਹੁੰਦੀ ਐ। ਹੂੰ, ਅੰਦਰ ਬੁਲਾਉਣਾ ਸੀ।
ਨਹੀਂ ਬਸ ਰਹਿਣ ਦੇ ਭੈਣੇ, ਤੂੰ ਆਪਦੀਆਂ ਗੱਲਾਂ ਆਪਦੇ ਕੋਲ ਹੀ ਰੱਖ, ਸਾਨੂੰ ਨਹੀਂ ਇਹ ਚੰਗੀਆਂ ਲੱਗਦੀਆਂ।
ਤੇ ਤੁਹਾਡੀਆਂ ਗੱਲਾਂ ਮੈਨੂੰ ਨਹੀਂ ਚੰਗੀਆਂ ਲੱਗਦੀਆਂ।
ਫਿਰ ਤੂੰ ਆਈ ਨਾ ਕਰ ਸਾਡੇ ਕੋਲੇ ਤਾਂ।
ਤੇ ਆਉਣਾ ਕੌਣ ਚਾਹੁੰਦਾ? ਕਹਿੰਦੇ ਤਾਂ ਤੁਸੀਂ ਹੋ, ਸਾਡੀ ਤਾਂ ਪਿੰਡ ਦੇ ਵਿੱਚ ਇਨਸਲਟ ਹੁੰਦੀ ਹੈ, ਸਾਡੀ ਨੂੰਹ ਤਾਂ ਘਰੇ ਨਹੀਂ ਆਉਂਦੀ।
ਭਾਈ ਮੇਰੀ ਗੱਲ ਸੁਣ ਲੈ ਇੱਕ,
ਚੱਲ ਬੋਲ, ਚੁੱਪ ਕਰ ਮੈਂ।
ਜਾਂ ਤਾਂ ਇਹਨੂੰ ਨਾਲ ਨਾ ਲਿਆਇਆ ਕਰ, ਜਾਂ ਇਹਨੂੰ ਤਲਾਕ ਦੇ ਦੇ, ਮੈਨੂੰ ਨਹੀਂ ਪਤਾ।
ਤਾਂ ਫਿਰ ਇੱਕ ਗੱਲ ਯਾਦ ਰੱਖਿਓ ਮੇਰੀ, ਸਾਡਾ ਤਲਾਕ ਨਹੀਂ ਹੁੰਦਾ, ਇੱਥੇ ਆਉਣਾ ਬੰਦ ਕਰ ਦਾਂਗੇ।
ਮਾਂ, ਸਾਰਾ ਕੁਝ ਐਂ ਹੁੰਦਾ।